ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਵਚਨ ਵਸੈ ਜੀ ਨਾਲੇ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਕੈ ਜਾਲੇ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਕੈ ਜਾਲੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਅਤੇ ਪਿਆਰ ਭਰੀ ਗੋਦ ਦੇ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਵਡਭਾਗੇ ਹਾਂ ਜੋ ਨਿਤਾ ਪ੍ਰਤੀ ਦੇ ਦੀਵਾਨਾਂ ਦੇ ਅੰਦਰ ਰਲ ਮਿਲ ਕੇ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਸੰਧਿਆ ਵੇਲੇ ਦੀ ਪਾਵਨ ਹਜ਼ੂਰੀ ਦਾ ਨਿੱਘ ਮਾਣ ਰਹੇ ਹਾਂ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਸਾਡੀ ਬੜੀ ਪਿਆਰੀ ਬੱਚੀ ਨੇ ਸ਼ਬਦ ਪੜ੍ਹਿਆ, ਜੀਵਤ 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 ਰਹੋ। ਆਤਮਿਕ ਜੀਵਨ ਨੂੰ ਜਿਉਣ ਦੀ ਜੋ ਗੁਰੂ ਸਾਹਿਬ ਨੇ ਗੱਲ ਕੀਤੀ ਹੈ, ਭੈਰੋ ਮਹੱਲਾ ਪੰਜਵਾਂ, ਭੈਰੋ ਰਾਗ ਦੇ ਵਿੱਚ ਪੰਜਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ। ਬੜੀਆਂ ਵਡਿਆਈਆਂ ਆਤਮਿਕ ਜੀਵਨ ਨੂੰ ਜਿਉਣ ਦੀ ਹਜ਼ੂਰ ਨੇ ਬੜੀਆਂ ਇਹਦੇ ਵਿੱਚ ਕਿਰਪਾ ਕਰਕੇ ਸ਼ਬਦ ਦੇ ਵਿੱਚ ਮੁਹੱਈਆ ਕਰਵਾਈਆਂ। ਹਰ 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 ਰਸਨਾ ਕਹੋ। ਰਸਨਾ ਦਾ ਅਰਥ ਹੁੰਦਾ ਗੁਰੂ ਪਿਆਰਿਓ ਜੀਭ, ਭਾਵ ਕਿ ਜੀਭ ਤੋਂ। ਹੁਣ ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਤਿੰਨ ਵਾਰੀ ਵਾਹਿਗੁਰੂ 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 ਸ਼ਬਦ ਵਰਤਦੇ ਹਾਂ ਕਿ ਤੇਰਾ ਨਾਮ ਚਿਤ ਆਵੇ ਬਾਈ। ਹਜ਼ੂਰ ਨੇ ਇਸੇ ਗੱਲ ਨੂੰ ਦੁਹਰਾਉਂਦਿਆਂ ਹੋਇਆਂ ਆਖਿਆ ਕਿ ਹਰ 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 ਰਸਨਾ ਕਹੋ। ਆਪਣੇ ਨਿਤਾ ਪ੍ਰਤੀ ਦੇ ਦੀਵਾਨਾਂ ਦੇ ਵਿੱਚ ਵੀ, ਨਿਤਾ ਪ੍ਰਤੀ ਦੇ ਕਾਰਜਾਂ ਦੇ ਵਿੱਚ ਵੀ, ਨਿਤਾ ਪ੍ਰਤੀ ਦੇ ਜੋ ਤੁਸੀਂ ਗੁਰੂ ਤੋਂ ਸੁਭਾਵਿਕ ਹੈ ਜੀ, ਦੁਨਿਆਵੀ ਲੋਕ ਦੇ ਵਿੱਚ ਕਈ ਵਾਰ ਗੁਰੂ ਤੋਂ ਉਲਟ ਵੀ ਵਿਅਕਤੀ ਚੱਲਦੇ ਨੇ, ਗੁਰੂ ਦੇ ਨਾਲ ਵੀ ਗੁਰੂ ਸਤਿਗੁਰੂ ਦੀ ਕਿਰਪਾ ਦੇ ਸਦਕਾ ਚੱਲਦੇ ਨੇ ਤੇ ਗੁਰੂ ਅਨੁਸਾਰ ਵੀ ਆਪਣੇ ਜੀਵਨ ਨੂੰ ਜਿਉਂ ਕੇ ਦੇਖਦੇ ਨੇ। ਤਿੰਨੇ ਤਰ੍ਹਾਂ ਦੇ ਜੀਵਨ ਇਸ ਦੁਨਿਆਵੀ ਲੋਕ ਦੇ ਵਿੱਚ ਵਿਚਰ ਰਹੇ ਨੇ।
ਹਜ਼ੂਰ ਕਹਿੰਦੇ ਆਪਣੀ ਰਸਨਾ ਤੋਂ ਵਾਹਿਗੁਰੂ ਦਾ ਸ਼ੁਕਰਾਨਾ ਤੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੋ। ਹਰ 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 ਰਸਨਾ ਕਹੋ। ਚਾਰ ਵਾਰੀ ਹਜ਼ੂਰ ਨੇ ਸ਼ਬਦ ਵਰਤਿਆ ਹੈ, ਹਰ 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 ਰਸਨਾ ਕਹੋ। ਉਸ ਵਾਹਿਗੁਰੂ ਦਾ ਇਸ ਰਸਨਾ ਦੇ ਉੱਤੋਂ, ਇਸ ਜੀਭ ਦੇ ਉੱਤੋਂ ਸ਼ੁਕਰਾਨਾ ਨਿਕਲਣਾ ਚਾਹੀਦਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ ਤੈਂ ਸਾਨੂੰ ਇਸ ਦੁਨਿਆਵੀ ਲੋਕ ਦੇ ਵਿੱਚ ਜੀਵ ਆਤਮਾ ਦੇ ਵਿੱਚ ਪਾ ਕੇ ਸ੍ਰਿਸ਼ਟੀ ਦੇ ਉੱਤੇ ਭੇਜਿਆ, ਤੇ ਸਵਾਸਾਂ ਦੀ ਪੂੰਜੀ ਦੇ ਦਿੱਤੀ। ਇਹ ਸਵਾਸਾਂ ਦੀ ਪੂੰਜੀ ਸਾਡੀ ਜੋ ਇਸ ਦੁਨਿਆਵੀ ਲੋਕ ਦੇ ਵਿੱਚ ਮਾਇਆ ਦਾ ਪੁਲੰਦਾ ਇਸ ਮਾਇਆ ਨੇ ਆਪਣੇ ਆਪ ਵਿਸਾਰਿਆ ਹੋਇਆ ਹੈ, ਉਹਦੇ ਮੁਤਾਬਕ ਤਾਂ ਕੁਝ ਵੀ ਨਹੀਂ। ਤੇਰੇ ਇੱਕ ਸਵਾਸਾਂ ਦੀ ਪੂਰੀ ਸ੍ਰਿਸ਼ਟੀ ਦੀ ਜੇ ਮਾਇਆ ਵੀ ਇਕੱਠੀ ਕਰ ਲਈ ਹੈ, ਇਸ ਸੰਸਾਰ ਦੀ ਸਾਰੀ ਮਾਇਆ ਜਿਨ੍ਹਾਂ ਦੇ ਵਿੱਚ ਇਨਸਾਨ ਵੱਜੀ ਬੜੀ ਦੌੜ ਦੇ ਨਾਲ ਭੱਜਿਆ ਫਿਰਦਾ ਏ, ਇੱਕ ਦੂਜੇ ਨੂੰ ਪਿੱਛੇ ਛੱਡਦਾ ਹੋਇਆ ਵਿਅਕਤੀ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਤਾਂਘ ਦੇ ਵਿੱਚ ਹੈ। ਹਜ਼ੂਰ ਕਹਿੰਦੇ ਭਾਈ ਜੇ ਸਾਰੀ ਦੁਨਿਆਵੀ ਦੀ ਲੋਕ ਦੀ ਹੀ ਸੰਸਾਰ ਦੀ ਮਾਇਆ ਇੱਕ ਜਗ੍ਹਾ ਇਕੱਠੀ ਕਰਕੇ ਸਵਾਸ ਧਾਰਾ ਲੈਣ ਦਾ ਉੱਦਮ ਕਰੀਏ ਨਾ ਕਿ ਪਰਮਾਤਮਾ, ਹੁਣ ਦੇਖੋ ਸੌਦੇਬਾਜ਼ੀ ਕਿੰਨੇ ਵਾਰੀ ਹਜ਼ੂਰ ਨੇ ਸ਼ਬਦ ਵਰਤਿਆ ਕਿ ਸਤਿਗੁਰ ਸੇਤੀ ਗਣਤ ਜੇ ਰੱਖੈ ਹਲਤ ਪਲਤ ਸਭ ਤਿਸ ਕਾ ਗਿਆ। ਆਪਾਂ ਮੁੜ ਕੇ ਵਿਚਾਰ ਸਤਿਗੁਰਾਂ ਦੀ ਲੜੀ ਆਰੰਭ ਕਰਨੀ ਹੈ। ਜੇ ਹਜ਼ੂਰ ਦੇ ਨਾਲ ਗਿਣਤੀ ਮਿਣਤੀ ਦੇ ਚੱਕਰਾਂ ਦੇ ਵਿੱਚ ਆਉਂਦੇ ਆ, ਸੁਭਾਵਿਕ ਹੈ ਅਗਲਾ ਵੀ ਫਿਰ ਜਨ ਜਾਂ ਆਪਣੇ ਜੋ ਕੀਤੀਆਂ ਹੋਈਆਂ ਗਲਤੀਆਂ ਨੇ ਉਹਦੀ ਗਿਣਤੀ ਮਿਣਤੀ ਕਰੇਗਾ। ਕਈ ਵਾਰ ਮਾਵਾਂ ਦੇ ਨਾਲ ਧੀਆਂ ਦੁੱਖ ਸੁੱਖ ਕਰ ਲੈਂਦੀਆਂ ਨੇ ਆ ਕੇ, ਉਹ ਦੁੱਖ ਸੁੱਖ ਦੇ ਵਿੱਚ ਫਿਰ ਤਾਨੇ ਮਿਹਣੇ ਵੱਜਦੇ ਨੇ ਕਿ ਭਾਈ ਮੈਨੂੰ ਦਿੱਤਾ ਕੀ ਹੈ। ਹੁਣ ਜੇ ਇਹ ਗੱਲ ਉੱਤੇ ਆ ਜਾਵੇ ਕਿ ਧੀ ਨੇ, ਮਾਂ ਨੇ ਧੀ ਨੂੰ ਕੋਈ ਦਿੱਤਾ ਹੈ, ਸਭ ਤੋਂ ਵੱਡੀ ਤਾਂ ਉਹਨੂੰ ਲਿਆਕਤ ਸਿਖਾਈ ਹੈ ਜ਼ਿੰਦਗੀ ਦੇ ਵਿੱਚ ਵਿਚਰਨ ਦੀ, ਫਿਰ ਉਹਨੂੰ ਉੱਥੇ ਜਾ ਕੇ ਵਿਚਰਨ ਦੇ ਅਨੁਸਾਰ ਉਹ ਘਰ ਸਾਂਭਣਾ ਵੀ ਸਿਖਾਇਆ ਕਿ ਭਾਈ ਤੈਂ ਪਰਾਇਆ ਧਨ ਹੈ, ਤੈਂ ਆਹ ਵੀ ਘਰ ਜੋੜਨਾ ਤੇ ਅੱਗੇ ਘਰ ਵੀ ਜਾ ਕੇ ਜੋੜਨਾ, ਉਹ ਲਿਆਕਤ ਸਿਖਾਈ ਹੈ। ਜੀਵਨ ਦੇ ਵਿੱਚ, ਸਮਾਜਿਕ ਜੀਵਨ ਦੇ ਵਿੱਚ ਵਿਚਰਨਾ ਸਿਖਾਇਆ ਹੈ। ਜੇ ਦੁਨਿਆਵੀ ਲੋਕਾਂ ਦੀ ਮਾਇਆ ਦੇ ਪਿੱਛੇ ਅਸੀਂ ਆਪਣੇ ਮਾਂ ਪਿਓ ਨੂੰ ਨਿੰਦਣ ਲੱਗ ਪਏ ਤਾਂ ਉਹ ਜੋ ਲਿਆਕਤ ਸਿਖਾਈ ਹੈ, ਜੋ ਸਿੱਖਿਆ ਦਿੱਤੀ ਹੈ, ਉਹ ਤਾਂ ਫਿਰ ਇਹਦੇ ਉੱਤੇ ਹਾਵੀ ਪੈ ਗਈ ਹੈ ਨਾ ਜੀ। ਇਸੇ ਤਰ੍ਹਾਂ ਪਰਮਾਤਮਾ ਦੀ ਗੱਲ ਉੱਤੇ ਬਿਲਕੁਲ ਨਿਰਭਰ ਹੋ ਰਹੀ ਹੈ। ਹਜ਼ੂਰ ਕਹਿੰਦੇ ਜੇ ਭਾਈ ਪਰਮਾਤਮਾ ਨੂੰ ਤਾਨੇ ਮਿਹਣੇ ਦੇ ਵਿੱਚ ਉਤਰ ਆਇਆ ਏ, ਸੁਭਾਵਿਕ ਹੈ ਪਰਮਾਤਮਾ ਵੀ ਫਿਰ ਤੇਰੇ ਜੀਵਨਾਂ ਦੇ ਗਲਤੀਆਂ ਦੇ ਫਿਰ ਗੁਰੂ ਸਭ ਕਲੇ ਪਲੰਦਾ ਰਚੇਗਾ ਹੀ ਰਚੇਗਾ। ਦਇਆ ਦੇ ਘਰ ਵਿੱਚ ਆ ਕੇ ਪਰਮਾਤਮਾ ਕੁਝ ਵੀ ਕਰ ਸਕਦਾ ਹੈ। ਤਾਂ ਹੀ ਅਸੀਂ ਹਜ਼ੂਰ ਨੂੰ ਆਖਦੇ ਕਿ ਸਤਿਗੁਰੂ ਜੀ ਦਇਆ ਦੇ ਘਰ ਵਿੱਚ ਆ ਕੇ, ਖਿਮਾ ਦੇ ਘਰ ਵਿੱਚ ਆ ਕੇ ਸਾਨੂੰ ਖਿਮਾ ਬਖਸ਼ਿਓ, ਅਸੀਂ ਭੁੱਲਣ ਹਾਰ ਹਾਂ, ਪਤਾ ਨਹੀਂ ਕਿੰਨੇ ਰੋਜ਼ਾਨਾ ਅਸੀਂ ਜੀਵਨ ਦੇ ਵਿੱਚ ਵਿਚਰਦੇ ਹੋਏ ਭੁੱਲਾਂ ਕਰਦੇ ਹਾਂ, ਗਲਤੀਆਂ ਕਰਦੇ ਹਾਂ। ਇਸ ਹੀ ਤਰ੍ਹਾਂ ਦੀ ਵਿਚਾਰ ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਨਾਲ ਸਾਂਝੀ ਕਰਨੀ ਹੈ। ਵਾਹ ਕਮਾਲ, ਜਿਹਦੀ ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ ਦੁਨਿਆਵੀ ਲੋਕਾਂ ਦੇ ਵਿੱਚ। ਦਸਵੇਂ ਬੰਦ ਤੱਕ ਹਜ਼ੂਰ ਨੇ ਕਿਰਪਾ ਕੀਤੀ ਸੀ, ਕੱਲ੍ਹ ਦੇ ਦੀਵਾਨਾਂ ਦੇ ਅੰਦਰ ਅਸੀਂ ਵਿਚਾਰ ਸਾਂਝੀ ਕੀਤੀ ਹੈ। ਹਜ਼ੂਰ ਨੇ ਅਖੀਰਲੇ ਬੰਦੇ ਦੇ ਭਾਵ ਕਿ ਦਸਵੇਂ ਬੰਦੇ ਦੀ ਸਮਾਪਤੀ ਤੇ ਪਾਵਨ ਸ਼ਬਦ ਵਰਤਿਆ ਸੀ ਕਿ ਗੁਰਸਿੱਖਾਂ ਲਹਿੰਦਾ ਭਾਲ ਕੈ। ਮੈਂ ਅਜਿਹੇ ਗੁਰਸਿੱਖਾਂ ਨੂੰ ਲੱਭ ਹੀ ਲੈਨਾ ਵਾਂ ਕਿਤੋਂ ਨਾ ਕਿਤੋਂ ਜਾ ਕੇ ਉਹਦੀ ਸਤ ਸੰਗਤ ਕਰਨ ਲਈ। ਹੁਣ ਸੁਭਾਵਿਕ ਹੈ ਜਿਹਨੇ ਸੱਚ ਦੀ ਸੰਗਤ ਕਰਨੀ ਹੋਵੇ ਉਹ ਸੱਚਿਆਂ ਦਾ ਹੀ ਸੰਗ ਲੱਭੇਗਾ। ਉਹ ਅਜਿਹੇ ਆਪਣੇ ਗੁਰਸਿੱਖਾਂ ਦਾ ਸੰਗ ਲੱਭੇਗਾ ਜਿੱਥੇ ਉਹ ਦੋ ਘੜੀ ਬਹਿ ਕੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਤੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਜਾਵੇ। ਸੁਭਾਵਿਕ ਹੈ ਜੀ। ਹੁਣ ਜਿਹੜੇ ਬੰਦੇ ਨੇ ਗੁਰੂ ਤੋਂ ਉਲਟ ਚੱਲਣਾ, ਆਪਾਂ ਪਹਿਲਾਂ ਤਰ੍ਹਾਂ ਦੀ ਗੱਲ ਚੱਲ ਕੇ ਹਟੇ ਆ ਕਿ ਗੁਰੂ ਦੀ ਰਜ਼ਾ ਦੇ ਅਨੁਸਾਰ ਵੀ ਜਿਉਂਦੇ ਨੇ, ਗੁਰੂ ਤੋਂ ਉਲਟ ਵੀ ਜਿਉਂਦੇ ਨੇ ਤੇ ਗੁਰੂ ਦੀ ਕਿਰਪਾ ਦੇ ਪਾਤਰ ਵੀ ਬਣਦੇ ਨੇ। ਤਿੰਨ ਤਰ੍ਹਾਂ ਦੀ ਜ਼ਿੰਦਗੀ ਹੈ।
ਕਈ ਵਾਰ ਗੁਰੂ ਤੋਂ ਉਲਟ ਚੱਲ ਕੇ ਬੰਦਾ ਦੁਖੀ ਹੁੰਦਾ ਏ। ਹੁਣ ਗੁਰਮਤਿ ਤੇ ਮਨਮੁਖ, ਇਹ ਗੱਲ ਮਨਮੁਖ ਦੀ ਹੈ ਨਾ ਜੀ। ਜਿਹੜਾ ਬੰਦਾ ਆਪਣੇ ਮਨ ਦੀ ਗੱਲ ਸੁਣਦਾ ਹੈ ਉਹ ਮਨਮੁਖ ਦੀ ਉਪਾਧੀ ਨਾਲ ਵਾਜਿਆ ਜਾਂਦਾ ਹੈ, ਜਿਹੜਾ ਗੁਰੂ ਦੀ ਗੱਲ ਸੁਣਦਾ ਹੈ ਗੁਰਮੁਖ ਹੈ। ਹੁਣ ਜਿਹੜਾ ਗੁਰੂ ਤੋਂ ਉਲਟ ਚੱਲੇਗਾ ਸੁਭਾਵਿਕ ਹੈ ਫਿਰ ਚੋਟਾਂ ਹੀ ਖਾਵੇਗਾ ਨਾ ਜੀ। ਹੁਣ ਜਿਹੜਾ ਗੁਰੂ ਦੇ ਸਿਧਾਂਤਾਂ ਦੇ ਅਨੁਸਾਰ ਜ਼ਿੰਦਗੀ ਜਿਉਵੇਗਾ, ਜਿਹਦੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਆਪਾਂ ਆਖ ਸਕਦੇ ਨਿਯਮ ਨੇ, ਉਹਦੀ ਕੋਈ ਨਿਯਮ ਦੇ ਅਨੁਸਾਰ ਉਹਦੀ ਜ਼ਿੰਦਗੀ ਦੇ ਕੋਈ ਏਮ ਨੇ ਉਹ ਬਣਾਏ ਹੋਏ ਨੇ, ਉਹ ਜ਼ਿੰਦਗੀ ਦਾ ਆਪਣੇ ਏਮ ਤੋਂ ਨਹੀਂ ਉਲਟ ਜਾ ਸਕਦਾ। ਕਈ ਵਾਰ ਸਾਡੇ ਮਨ ਦੇ ਵਿੱਚ ਵਿਚਾਰ ਪੈਦਾ ਹੋ ਜਾਂਦੀ ਹੈ ਕਿ ਨਹੀਂ, ਮੇਰਾ ਭਾਈ ਦਿਲ ਸਾਥ ਨਹੀਂ ਦੇ ਰਿਹਾ ਇਸ ਕੰਮ ਨੂੰ। ਉਹ ਬੰਦੇ ਦਾ ਨਿਯਮ ਹੁੰਦਾ ਏ, ਉਹਦਾ ਏਮ ਹੁੰਦਾ ਜਿਹੜਾ ਉਹਨੂੰ ਆਪ ਇਸ ਕੰਮ ਤੋਂ ਉਲਟ ਚੱਲਣ ਲਈ ਕਦੇ ਪ੍ਰੇਰਿਤ ਨਹੀਂ ਕਰਦਾ। ਮਨ ਦੀ ਗੱਲ ਸੁਣਦਾ ਏ ਬੰਦਾ ਜ਼ਿਆਦਾਤਰ। ਆਪਣੀ ਗੁਰੂ ਦੀ ਗੱਲ ਦੇ ਸੁਣ ਕੇ ਬੰਦਾ ਗੌਰ ਨਾਲ ਜਦੋਂ ਇਸ ਗੱਲ ਦੇ ਉੱਤੇ ਗੌਰ ਕਰੇਗਾ ਕਿ ਨਹੀਂ, ਸਾਡਾ ਗੁਰੂ ਇਸ ਗੱਲ ਦਾ ਹਾਮੀ ਨਹੀਂ ਹੋਊਗਾ। ਖਾਲਸਾ ਕਦੇ ਇਸੇ ਤਰ੍ਹਾਂ ਦਾ ਹਾਮੀ ਨਹੀਂ ਹੋਇਆ। ਹੱਕ ਪਰਾਇਆ ਨਾਨਕ ਸੂਰ ਉਸ ਗਾਏ, ਹਜ਼ੂਰ ਨੇ ਸਾਨੂੰ ਕਦੇ ਹੱਕ ਪਰਾਇਆ ਖਾਣਾ ਨਹੀਂ ਸਿਖਾਇਆ। ਇਹ ਮਜ਼ਲੂਮਾਂ ਦੀ ਰਾਖੀ ਕਰਦਾ ਹੈ ਖਾਲਸਾ, ਉਹਨਾਂ ਦੀ ਬਾਂਹ ਫੜਦਾ ਹੈ। ਜਦੋਂ ਅਸੀਂ ਇਸ ਮਜ਼ਲੂਮਾਂ ਦੇ ਉੱਤੇ ਜਦੋਂ ਅਸੀਂ ਹੋਰ ਦੁੱਖ ਦੇਣ ਲੱਗ ਪਏ ਤਾਂ ਖਾਲਸਾ ਸਾਨੂੰ ਕੌਣ ਆਖੇਗਾ? ਸੁਭਾਵਿਕ ਹੈ ਗੁਰੂ ਦੀ ਵਿਚਾਰ। ਹਜ਼ੂਰ ਆਖਦੇ ਨੇ, ਕਹਿੰਦੇ ਪੈਰ ਧੋਵਾਂ ਪੱਖਾ ਫੇਰਦਾ, ਪੈਰ ਵੀ ਧੋਵਾਂ ਮੈਂ, ਪੱਖਾ ਵੀ ਫੇਰਦਾ ਵਾਂ। ਹੁਣ ਦੇਖੋ ਸਾਧ ਸੰਗਤ ਦੇ ਵਿੱਚ ਤੁਸੀਂ ਕਈ ਵਾਰ ਸੇਵਾਦਾਰਾਂ ਨੂੰ ਦੇਖਿਆ ਹੋਵੇਗਾ, ਵਾਰ ਗੁਰੂ ਦੀ ਸੰਗਤ ਜਿੱਥੇ ਜੋੜੇ ਝਾੜਦੇ ਜੋੜੇ ਖੋਲ੍ਹਦੀ ਹੈ ਨਾ ਜੀ, ਉੱਥੇ ਕਈ ਵਾਰ ਗੁਰੂ ਦੇ ਸੇਵਾਦਾਰ ਬਹਿ ਕੇ ਜੋੜੇ ਝਾੜਦੇ ਹੁੰਦੇ ਦੇਖੇ ਹੋਵੋਗੇ ਕਿੰਨੇ ਵਾਰ ਤੁਸੀਂ। ਇਤਿਹਾਸ ਦੇ ਜੇ ਤੁਸੀਂ ਪੰਨਿਆਂ ਨੂੰ ਫਰੋਲੋਗੇ ਗੁਰੂ ਪਿਆਰਿਓ, ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਵੀ ਸਮਾਗਮ ਉਲੀਕਦੇ ਸੀ, ਦੋ ਸੇਵਾਵਾਂ ਹਜ਼ੂਰ ਆਪਣੇ ਕੋਲ ਰੱਖ ਕੇ ਵਾਰੀਆਂ ਬਾਕੀ ਸਾਰੀਆਂ ਸੇਵਾਵਾਂ ਸੰਗਤ ਦੀ ਝੋਲੀ ਦੇ ਵਿੱਚ ਪਾ ਦਿੰਦੇ ਸੀ। ਚਾਹੇ ਉਹ ਲੰਗਰ ਦੀ ਸੇਵਾ ਹੈ, ਲੰਗਰ ਵਰਤਾਉਣ ਦੀ ਸੇਵਾ ਹੈ, ਲੰਗਰ ਬਣਾਉਣ ਦੀ ਸੇਵਾ ਹੈ, ਚਾਹੇ ਗੁਰੂ ਘਰ ਦੀ ਵਿਛਾਈ ਭਾਵ ਕਿ ਚਾਦਰਾਂ ਕਿਸੇ ਤਰ੍ਹਾਂ ਦੀ। ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਤਖਤ ਸਜਦਾ ਸੀ, ਸੁਭਾਵਿਕ ਹੈ ਉਹਨਾਂ ਦੀ ਵਿਛਾਈ ਵੀ ਹੁੰਦੀ ਹੋਵੇਗੀ, ਉਹਨਾਂ ਦੇ ਉੱਤੇ ਸੋਹਣਾ ਚੰਦੋਆ ਸਾਹਿਬ ਵੀ ਬੰਨਿਆ ਜਾਂਦਾ ਹੋਵੇਗਾ, ਸਜਦਾ ਹੋਵੇਗਾ। ਉਹਨਾਂ ਦੀ ਸੇਵਾ ਵੀ ਸਾਰੀ ਸੰਗਤ ਦੇ ਵਿੱਚ ਦੇ ਦਿੰਦੇ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੱਕ ਜੋੜਿਆਂ ਦੀ ਸੇਵਾ ਤੇ ਇੱਕ ਹਜ਼ੂਰ ਲੰਗਰ ਦੇ ਜੋ ਬਰਤਨ ਹੁੰਦੇ ਨੇ ਉਹਨਾਂ ਦੀ ਸੇਵਾ ਆਪ ਰੱਖਦੇ ਸੀ। ਦੇਖੋ ਖੁਦ ਦੀਨ ਦੁਨੀਆ ਦੇ ਵਾਲੀ ਹੋਣ, ਖੁਦ ਪਰਮਾਤਮਾ ਦਾ ਰੂਪ ਹੋਣ, ਪੰਜਵੀਂ ਜੋਤ ਹੋਣ ਗੁਰੂ ਅਰਜਨ ਗੁਰੂ ਨਾਨਕ ਪਾਤਸ਼ਾਹ ਜੀ ਦੀ, ਫਿਰ ਵੀ ਰਤਾ ਭਰ ਵਿੱਚ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਵਹਿਮ, ਕਿਸੇ ਤਰ੍ਹਾਂ ਦੀ ਕੋਈ ਹੰਕਾਰ ਨਹੀਂ ਆਇਆ ਗੁਰੂ ਅਰਜਨ ਦੇਵ ਪਾਤਸ਼ਾਹ। ਇੱਥੇ ਕੋਈ ਥੋੜ੍ਹਾ ਜਿਹਾ ਹੁਣ ਦੌਰ ਚੱਲਣਾ ਹੈ ਨਾ ਜੀ, ਪੰਚੀ ਸਰਪੰਚੀ ਦੀਆਂ ਵੋਟਾਂ ਆਉਣੀਆਂ ਨੇ। ਹੁਣ ਤੁਸੀਂ ਉਹਨਾਂ ਦਾ ਮਨ ਦੇ ਉੱਤੇ, ਉਹਨਾਂ ਦੀ ਰਸਨਾ ਦੇ ਉੱਤੇ ਸਵਾਲ ਦੇਖੋ ਕਿਹੋ ਜਿਹੇ ਹੋਣਗੇ ਕਿ ਕੋਈ ਨਹੀਂ ਭਾਈ ਆਈਂ ਤੇਰਾ ਪੂਰੀ ਤਰ੍ਹਾਂ ਖਿਆਲ ਰੱਖਾਂਗੇ। ਇਹਦੇ ਵਿੱਚ ਹੁਣ ਕੀ ਹੁੰਦਾ ਹੈ ਖਿਆਲ, ਇਸ ਸੁਭਾਵਿਕ ਉਹ ਸਮਝਦੇ ਵੀ ਹੋਵੋਗੇ। ਉਹ ਬੰਦੇ ਜਿਹੜੇ ਰੋਜ਼ਾਨਾ ਗੁਰੂ ਘਰ ਜਾ ਕੇ ਨਿੰਮਦੇ ਨੇ, ਹਜ਼ੂਰ ਅੱਗੇ ਬੇਨਤੀਆਂ ਅਰਜ਼ੋਈਆਂ ਕਰਦੇ ਨੇ ਕਿ ਸਤਿਗੁਰੂ ਜੀ ਭੁੱਲਾਂ ਹੋਈਆਂ ਨੇ, ਤੁਸੀਂ ਬਖਸ਼ਣਹਾਰ ਹੋ। ਹੁਣ ਉਹ ਹਜ਼ੂਰ ਦਾ ਇੱਕ ਮਾਇਨਾ ਹੈ, ਗੁਰੂ ਦਾ ਇੱਕ ਦਾਇਰਾ ਹੈ ਜਿਹਦੇ ਵਿੱਚ ਜਾ ਕੇ ਅਸੀਂ ਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਜਾਂਦੇ ਹਾਂ। ਹੁਣ ਔਰਾ ਹੁੰਦਾ ਹੈ, ਕਈ ਵਾਰ ਨਾਮ ਰੰਗੀ ਰੂਹਾਂ ਦੇ ਅਸੀਂ ਸੰਗ ਕਰਦੇ ਕਰਦੇ ਉਹਨਾਂ ਵਰਗੇ ਹੋ ਜਾਂਦੇ ਹਾਂ। ਤੁਸੀਂ ਦੇਖਿਆ ਹੋਵੇਗਾ ਜਿਹੋ ਜਿਹੇ ਉਹਦੇ ਦੋਸਤ ਹੁੰਦੇ ਨੇ, ਉਹ ਬੰਦਾ ਸੁਭਾਵਿਕ ਹੈ ਉਹੋ ਜਿਹੇ ਦੋਸਤਾਂ ਦਾ ਸੰਗ ਕਰ ਕਰਕੇ ਉਹਨਾਂ ਦੀ ਆਊਟਪੁੱਟ ਆਪਣੇ ਵਿੱਚ ਭਰਨੀ ਸ਼ੁਰੂ ਕਰ ਦਿੰਦਾ ਹੈ।
ਹਜ਼ੂਰ ਦੇ ਜਦੋਂ ਦਾਇਰੇ ਦੇ ਵਿੱਚ ਰਹਿੰਦੇ ਹਾਂ ਅਸੀਂ, ਸੁਭਾਵਿਕ ਹੈ ਹਜ਼ੂਰ ਦੀ ਜੋ ਹਜ਼ੂਰੀ ਹੈ ਸਾਨੂੰ ਪ੍ਰਭਾਵਿਤ ਕਰੇਗੀ, ਸਤਿਗੁਰਾਂ ਦੀ ਪ੍ਰਭਾਵਿਤ ਕਰਕੇ ਸਾਨੂੰ ਪ੍ਰੇਰਿਤ ਕਰੇਗੀ ਕਿ ਭਾਈ ਆਹ ਗੱਲ ਚੰਗੀ ਹੈ, ਆਹ ਗੱਲ ਬੁਰੀ ਹੈ, ਆਹ ਗੱਲ ਤੂੰ ਗੁਰੂ ਤੋਂ ਉਲਟ ਕਰ ਰਿਹਾ, ਆਹ ਗੁਰੂ ਦਾ ਸੰਗ ਕਰਨਾ ਚੰਗਾ ਹੈ। ਹੁਣ ਉਹੀ ਬੰਦੇ ਹਜ਼ੂਰ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆਉਂਦੇ ਨੇ, ਪਰ ਸਭ ਤੋਂ ਵੱਡੇ ਗੁਰੂ ਦੇ ਦੋਖੀ ਬਣਦੇ ਦੂਸਰੇ ਨੂੰ ਨਸ਼ਾ ਦੇ ਕੇ, ਦੂਸਰੇ ਨੂੰ ਨਸ਼ਾ ਦੇ ਕੇ ਆਪਣੇ ਵੱਲ ਪ੍ਰੇਰਿਤ ਕਰਦੇ ਨੇ, ਉਹਨਾਂ ਨੇ ਧੋਖੇ ਤੇ ਫਰੇਬ ਦੇ ਵਿੱਚ ਰੱਖ ਕੇ ਆਪ ਉਹਨਾਂ ਦਾ ਫਾਇਦਾ ਚੁਕਾਉਂਦੇ ਨੇ। ਇਹ ਸਭ ਤੋਂ ਵੱਡਾ ਵਹਿਮ ਅਸੀਂ ਪਾਲ ਲੈਂਦੇ ਹਾਂ ਕਿ ਸ਼ਾਇਦ ਕੋਈ ਦੇਖ ਨਹੀਂ ਰਿਹਾ। ਸਤਿਗੁਰੂ ਜੀ ਆਖਦੇ ਨੇ, ਕਹਿੰਦੇ ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਮ ਨਿਮ ਲਾਗਾਂ ਆਏ ਜੀਓ। ਮੈਂ ਸ਼ਰਧਾ ਮੁਤਾਬਕ ਉਹਦੀ ਸੇਵਾ ਕਰਾਂ, ਸ਼ਰਧਾ ਮੁਤਾਬਕ ਸੇਵਾ ਕਰਕੇ ਉਹਦੀ ਪੱਖਾ ਫੇਰਾਂ, ਉਹਦੇ ਚਰਨਾਂ ਦੇ ਉੱਤੇ ਆਪਣਾ ਹੱਥ ਫੇਰਾਂ। ਹੁਣ ਚਰਨ ਧੋਣ ਦਾ ਤੇ ਹੱਥ ਫੇਰਨ ਦਾ ਅਲੱਗ-ਅਲੱਗ ਮੋਟਿਵ ਹੈ ਜੀ। ਇੱਕ ਤਾਂ ਹੁੰਦਾ ਕਿ ਉਹਨਾਂ ਦੀ ਸੇਵਾ ਦੇ ਨਾਲ ਉਹਦੀ ਮਸਾਜ ਕਰ ਦਿੱਤੀ, ਭਾਵ ਕਿ ਮੱਲਮ ਕਰ ਰਿਹਾ ਵਾਂ। ਇੱਕ ਹੁੰਦੀ ਹੈ ਕਿ ਪੈਰ ਧੋ ਕੇ ਉਹਨੂੰ ਸਤਿਕਾਰ ਦੇ ਰਿਹਾ ਵਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਗੁਰਸਿੱਖਾਂ ਲਹਿੰਦਾ ਭਾਲ ਕੇ, ਅਜਿਹੇ ਗੁਰੂ ਦੇ ਸਿੱਖਾਂ ਨੂੰ ਲੱਭ ਲਿਆ ਕਰ ਭਾਈ, ਜੋ ਰੋਜ਼ਾਨਾ ਗੁਰੂ ਦੀ ਸੇਵਾ ਕਰਕੇ ਆਪ ਤਰਦੇ ਤੇ ਸਗਲਿਆਂ ਨੂੰ ਤਾਰਨ ਦੀ ਸਮਰੱਥਾ ਰੱਖ ਰਹੇ ਨੇ, ਕਿਉਂਕਿ ਤੁਹਾਨੂੰ ਨਾਮ ਰੰਗੀ ਰੂਹ ਤੁਹਾਨੂੰ ਹਮੇਸ਼ਾ ਗੁਰੂ ਨਾਲ ਜੋੜਨ ਲਈ ਪ੍ਰੇਰਿਤ ਕਰੇਗੀ। ਉਹ ਕਦੇ ਨਹੀਂ ਆਖੇਗੀ ਕਿ ਫਲਾਨੇ ਗੁਰੂ ਦੇ ਫਲਾਨੇ ਭਾਈ ਤੋਂ ਆਪਾਂ ਚੱਲਦੇ ਹਾਂ, ਫਲਾਨੇ ਦੇਹਧਾਰੀ ਗੁਰੂ ਕੋਲ ਚੱਲਦੇ ਹਾਂ, ਅੱਜ ਤਾਂ ਚੌਂਕੀ ਨਹੀਂ ਮੁੱਕਦੀਆਂ ਕਦੇ ਕਿਸੇ ਦਰ ਤੇ ਕਦੇ ਕਿਸੇ ਦਰ ਤੇ। ਹਜ਼ੂਰ ਤੋਂ ਉਲਟ ਹੋ ਕੇ ਕਿੱਥੋਂ ਸੁੱਖ ਲੱਭ ਰਹੇ ਹਾਂ ਅਸੀਂ? ਇੱਕ ਪੰਕਤੀ ਦੀ ਸੀ, ਇੱਕ ਸ਼ਬਦ ਹੀ ਉਲਟ ਬੋਲਿਆ ਸੀ ਨਾ ਜੀ। ਆਸਾ ਦੀ ਵਾਰ ਦੇ ਵਿੱਚ ਕਿੰਨੇ ਸ਼ਬਦ ਆਪ ਜੀ ਪੜ੍ਹਦੇ ਹੋਵੋਗੇ ਕਿ ਮਿੱਟੀ ਮੁਸਲਮਾਨ ਕੀ ਪੀੜੇ ਪਈ ਘੁਮਿਆਰ। ਗੁਰੂ ਦੇ ਫਰਜ਼ੰਦ, ਗੁਰੂ ਦੇ ਸਾਹਿਬਜ਼ਾਦਿਆਂ ਨੇ ਇੱਕ ਸ਼ਬਦ ਹੀ ਵਰਤਿਆ ਸੀ, ਉਲਟ ਵਰਤ ਦਿੱਤਾ ਸੀ ਕਿ ਬੇਈਮਾਨ ਕੀ ਤੇ ਮੁਸਲਮਾਨ ਕੀ ਤੋਂ ਬੇਈਮਾਨ ਕਰ ਦਿੱਤਾ। ਹਜ਼ੂਰ ਨੇ ਆਖਿਆ ਕਿ ਜਦੋਂ ਤੱਕ ਪਰਮਾਤਮਾ ਨੇ ਸਵਾਸ ਦਿੱਤੇ ਨੇ ਉਦੋਂ ਤੱਕ ਸਾਡੇ ਮੱਥੇ ਨਹੀਂ ਲੱਗਣਾ। ਮੱਥੇ ਲੱਗਿਆ ਵੀ ਨਹੀਂ ਭਾਈ ਰਾਮ ਰਾਏ। ਜਦੋਂ ਤੱਕ ਹਜ਼ੂਰ ਨੇ ਆਖਿਆ ਕਿ ਜਦੋਂ ਤੱਕ ਇਸ ਇਨਸਾਨੀ ਜਾਮੇ ਦੇ ਵਿੱਚ ਆ, ਇਸ ਸਰੀਰ ਦੇ ਜਾਮੇ ਦੇ ਵਿੱਚ ਆ, ਤੈਂ ਸਾਡੇ ਮੱਥੇ ਨਹੀਂ ਲੱਗਣਾ, ਇੱਕ ਬੇਈਮਾਨ ਮੁਸਲਮਾਨ ਤੋਂ ਬੇਈਮਾਨ ਸ਼ਬਦ ਕਰਨ ਦੇ ਬਦਲੇ ਵਿੱਚ। ਤੇ ਅਸੀਂ ਗੁਰੂ ਨੂੰ ਭੁੱਲ ਕੇ ਅਸੀਂ ਕਿਸੇ ਦੇਹਧਾਰੀ ਦੇ ਅੱਗੇ ਮੱਥੇ ਰਗੜੇ ਜਾਈਏ, ਸੱਚ ਕਰਕੇ ਜਾਣੋ ਅਸੀਂ ਬਖਸ਼ੇ ਜਾਵਾਂਗੇ। ਹਜ਼ੂਰ ਨੇ ਆਪਣੇ ਫਰਜ਼ੰਦ ਨੂੰ ਨਹੀਂ ਬਖਸ਼ਿਆ, ਆਪਣੇ ਸਾਹਿਬਜ਼ਾਦਿਆਂ ਨੂੰ ਨਹੀਂ ਬਖਸ਼ਿਆ ਕਿ ਭਾਈ ਤੂੰ ਗਲਤੀ ਕੀਤੀ ਹੈ, ਮੁਸਲਮਾਨ ਕੀ ਤੋਂ ਬੇਈਮਾਨ ਸ਼ਬਦ ਵਰਤ ਦਿੱਤਾ ਹੈ, ਸਾਡੇ ਮੱਥੇ ਨਹੀਂ ਲੱਗਣਾ। ਅਸੀਂ ਵੀ ਉਸੇ ਤਰ੍ਹਾਂ ਦੀ ਇੰਨੇ ਬਿਨ ਗਲਤੀ ਕਰ ਰਹੇ ਹਾਂ ਨਾ। ਧਾਗੇ ਤਵੀਤਾਂ ਦੇ ਉੱਤੇ ਜੇ ਕਿਤੇ ਜ਼ੋਰ ਦਿੱਤਾ ਹੋਇਆ ਹੈ ਕਿਸੇ ਤਰ੍ਹਾਂ ਕਿ ਕਿਸੇ ਦਾ ਬੁਰਾ ਕਰ ਲਈਏ, ਧਾਗਾ ਤਵੀਤ ਦੇ ਕੇ ਉਹਤੇ ਛਿੜ ਦਈਏ, ਜੇ ਧਾਗੇ ਤਵੀਤਾਂ ਨਾਲ ਕੁਝ ਹੋਣਾ ਹੁੰਦਾ ਤਾਂ ਸਿੱਧ ਦੁਨਿਆਵੀ ਲੋਕ ਦੇ ਵਿੱਚ ਕੋਈ ਕਿਸੇ ਨੂੰ ਕਦੋਂ ਮਾਰ ਸਕਦਾ ਸੀ, ਉਹਦੇ ਹੱਥ ਵਿੱਚ ਸੀ। ਸੁਭਾਵਿਕ ਹੈ ਨਾ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਨੂੰ ਉਸੇ ਤਰ੍ਹਾਂ ਦੀ ਵਿਚਾਰ ਅੱਜ ਕਰਨਾ ਸਿਖਾਉਂਦੇ ਨੇ। ਇੱਕ ਵਾਹ ਕਮਾਲ ਸਾਖੀ ਭਾਈ ਜਦੋਂ ਪਿੰਦਰਪਾਲ ਜੀ ਨੇ ਸਾਂਝੀ ਕੀਤੀ ਸੀ, ਉਹ ਅੱਜ ਵੀ ਆਪ ਜੀ ਨਾਲ ਸਾਂਝੀ ਕਰਾਂਗੇ ਕਿ ਸ਼ੁਕਰਾਨਾ ਤੇ ਰਜ਼ਾ ਗੁਰੂ ਸਾਨੂੰ ਕਿਵੇਂ ਸਿਖਾਉਂਦਾ ਹੈ। ਸ਼ੁਕਰਾਨਾ ਤੇ ਰਜ਼ਾ ਵਾਹਿਗੁਰੂ ਸਾਨੂੰ ਕਿਵੇਂ ਰਹਿਣਾ ਸਿਖਾਉਂਦਾ ਹੈ ਤੇ ਗੁਰੂ ਕਿ ਸਾਨੂੰ ਆਪਣੀ ਕਿਰਪਾ ਦਾ ਪਾਤਰ ਕਿਵੇਂ ਬਣਾਉਂਦਾ ਹੈ। ਆਓ ਆਪਾਂ ਅਗਲੇ ਵਿਚਾਰ ਦੀ ਆਪਾਂ ਆਰੰਭਤਾ ਕਰੀਏ। ਸਤਿਗੁਰੂ ਜੀ ਆਖਦੇ ਨੇ, ਸੁਣ ਗੱਲਾਂ ਗੁਰ ਪਹਿ ਆਇਆ, ਨਾਮ ਦਾਨ ਇਸ਼ਨਾਨ ਦ੍ਰਿੜਾਇਆ।
ਅਜਿਹੇ ਗੁਰੂ ਦੀ ਸੋਭਾ ਸੁਣ ਕੇ, ਅਜਿਹੇ ਗੁਰੂ ਦੀ ਮੈਂ ਵਡਿਆਈ ਸੁਣ ਕੇ, ਅਜਿਹੇ ਗੁਰੂ ਦੀ ਮੈਂ ਪ੍ਰਸ਼ੰਸਾ ਸੁਣ ਕੇ ਗੁਰੂ ਨੂੰ ਮਿਲਣ ਲਈ ਆਇਆ ਵਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੁਣ ਗੱਲਾਂ ਗੁਰ ਪਹਿ ਆਇਆ। ਮੈਂ ਗੁਰੂ ਦੀਆਂ ਗੱਲਾਂ ਸੁਣ ਕੇ ਆਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨਿਮਾਣਿਆਂ ਦੇ ਮਾਣ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਿਤਾਣਿਆਂ ਦੇ ਤਾਣ ਨੇ, ਨਿਥਾਵਿਆਂ ਦੇ ਥਾਂ ਨੇ। ਗੁਰੂ ਸਾਹਿਬ ਨਿਤਿਆਣਿਆਂ ਨੂੰ ਆਪਣੇ ਨੂੰ ਤਾਣ ਦੇ ਦਿੰਦੇ ਨੇ, ਆਸਰਾ ਦੇ ਦਿੰਦੇ ਨੇ, ਤੇ ਨਿਮਾਣਿਆਂ ਨੂੰ ਭਗਤ ਰਵਿਦਾਸ ਮਹਾਰਾਜ ਜੀ ਵਾਂਗ ਨੇ ਕਿ ਪਰਮਾਤਮਾ ਦਾ ਨਾਮ ਲੈਣ ਵੀ ਕਈ ਵਾਰ ਗੁਰੇਜ਼ ਕਰਨ ਦਿੰਦੇ ਨੇ, ਹੈ ਨਾ। ਉਹਨਾਂ ਦੇ ਜੀਵਨ ਨੂੰ ਇੱਕ ਵਾਰੀ ਝਾਤੀ ਮਾਰ ਕੇ ਦੇਖੋ, ਜੇ ਵਾਹਿਗੁਰੂ ਦਾ ਨਾਮ ਸੁਣਨ ਲਈ ਵੀ ਜੀਭ ਕਟਾਉਣੀ ਪੈ ਜਾਂਦੀ ਸੀ, ਕੰਨਾਂ ਦੇ ਵਿੱਚ ਸਿੱਕਾ ਘੋਲ ਕੇ ਪਾ ਦਿੱਤਾ ਜਾਂਦਾ ਸੀ ਕਿ ਤੈਨੂੰ ਮਨਾਹੀ ਆ ਭਾਈ, ਤੂੰ ਨੀਵੀਂ ਜਾਤ ਦਾ ਏ। ਗੁਰੂ ਸਾਹਿਬ ਕਹਿੰਦੇ ਕਿਹੋ ਜਿਹਾ ਜੀਵਨ ਹੋਵੇਗਾ ਇਹ ਜਿਹੇ ਗੁਰਸਿੱਖਾਂ ਦਾ, ਜਿਹੜਾ ਦੂਸਰਿਆਂ ਦਾ ਦੁੱਖ ਆਪਣੇ ਉੱਤੇ ਹੰਢਾਉਣ ਦੀ ਸਮਰੱਥਾ ਰੱਖ ਰਹੇ ਨੇ। ਅੱਜ ਦੁਨਿਆਵੀ ਲੋਕ ਦੇ ਵਿੱਚ ਕੋਈ ਬੰਦਾ ਕਿਸੇ ਨੂੰ ਦੁੱਖ ਜਦੋਂ ਮਰਜ਼ੀ ਦੇ ਸਕਦਾ ਏ, ਉਹ ਦੁਖੀ ਹੋ ਸਕਦਾ ਏ, ਪਰ ਹਜ਼ੂਰ ਕਹਿੰਦੇ ਕਿਸੇ ਦਾ ਦੁੱਖ ਆਪਣੇ ਉੱਤੇ ਹੰਢਾਉਣਾ ਕੋਈ ਦੁਨਿਆਵੀ ਲੋਕ ਦੇ ਵਿੱਚ ਸਿੱਖ ਸਕਦਾ ਏ? ਤੁਸੀਂ ਇੱਕ ਵਾਰੀ ਵਿਚਰ ਕੇ ਦੇਖੋ ਦੁਨਿਆਵੀ ਲੋਕਾਂ ਦੇ ਵਿੱਚ ਗੁਰੂ ਪਿਆਰਿਓ, ਦੁੱਖ ਦੇਣ ਵਾਲੇ ਦੁਨਿਆਵੀ ਲੋਕ ਵਿੱਚ ਬਹੁਤ ਨੇ, ਬਹੁਤ ਹੋਣਗੇ, ਕਿਸੇ ਵਿਅਕਤੀ ਨੂੰ ਇੱਕ ਮਿੰਟ ਲਈ ਦੁਖੀ ਕਰ ਦੇਣਗੇ, ਪਰ ਕਿਸੇ ਦਾ ਦੁੱਖ ਆਪਣੇ ਉੱਤੇ ਲੈ ਕੇ ਬੰਦੇ ਨੂੰ ਸੁੱਖ ਦੇਣ ਵਾਲੇ ਹੈਗੇ ਨੇ? ਹਜ਼ੂਰ ਕਹਿੰਦੇ ਨਹੀਂ। ਸੁੱਖ ਮੈਂ ਬਹੁਤ ਸੰਗੀ ਪਏ, ਦੁੱਖ ਮੈਂ ਸੰਗ ਨਾ ਕੋਏ। ਹਜ਼ੂਰ ਕਹਿੰਦੇ ਸੁੱਖ ਦੇ ਵਿੱਚ ਤਾਂ ਸਾਰੇ ਹੀ ਆਪਣੇ ਨੇ, ਜਦੋਂ ਦੁੱਖ ਦੀ ਕਸਵੱਟੀ ਲੱਗਦੀ ਹੈ ਨਾ ਮਨੁੱਖ ਦੇ ਉੱਤੇ, ਪਤਾ ਫਿਰ ਲੱਗਦਾ ਹੈ ਕਿ ਮੇਰਾ ਕੌਣ ਹੈ ਤੇ ਬੇਗਾਨਾ ਕੌਣ ਹੈ। ਦੁੱਖ ਦੀ ਕਸਵੱਟੀ ਲੱਗਣੀ ਅਤੀ ਅੰਤ ਜ਼ਰੂਰੀ ਹੈ, ਪਰ ਅਸੀਂ ਸੁੱਖ ਨੂੰ ਹੀ ਸਭ ਕੁਝ ਸਮਝੀ ਬੈਠੇ ਹਾਂ। ਹਜ਼ੂਰ ਕਹਿੰਦੇ ਨੇ ਕਿ ਭਾਈ ਜੀਵਤ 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 ਰਹੋ, ਆਤਮਿਕ ਜੀਵਨ ਨੂੰ ਜਿਉਣਾ ਸਿੱਖ ਲਓ ਭਾਈ। ਹਰ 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 ਰਸਨਾ ਕਹੋ, ਗੁਰੂ ਦਾ ਸ਼ੁਕਰਾਨਾ ਕਰਨਾ ਸਿੱਖੋ ਕਿ ਗੁਰੂ ਸਾਨੂੰ ਕਹਿਣਾ ਕਿਉਂ ਦਾ ਏ ਕਿ ਹਰ ਪਰਮਾਤਮਾ ਤੂੰ ਹੈ, ਤੂੰ ਹੈ ਵਾਹਿਗੁਰੂ, ਤੇਰੀ ਦਿੱਤੀ ਹੋਈ ਸੌਗਾਤ ਨੂੰ ਅਸੀਂ ਸਾਂਭਣਾ ਸਿੱਖ ਰਹੇ ਹਾਂ, ਤੈਂ ਵਡਿਆਈ ਸਾਡੀ ਝੋਲੀ ਦੇ ਵਿੱਚ ਪਾਈ ਹੈ। ਭਾਈ ਸਾਹਿਬ ਜੀ ਆਪਣੀ ਸਟੇਜ ਤੋਂ ਇੱਕ ਗੱਲ ਸਾਂਝੀ ਕਰ ਰਹੇ ਸਨ, ਕਹਿੰਦੇ ਦੋ ਮਨੁੱਖ ਦੁਨਿਆਵੀ ਲੋਕ ਦੇ ਵਿੱਚ ਵਿਚਰ ਰਹੇ ਨੇ, ਇੱਕ ਗੁਰੂ ਦਾ ਸ਼ੁਕਰਾਨਾ ਕਰ ਰਿਹਾ, ਇੱਕ ਗੁਰੂ ਤੋਂ ਮੁਨਕਰ ਨਹੀਂ। ਇੱਕ ਗੁਰੂ ਦਾ ਸ਼ੁਕਰਾਨਾ ਕਰ ਰਿਹਾ ਏ ਤੇ ਪਰਮਾਤਮਾ ਤੈਂ ਬੜਾ ਕੁਝ ਦਿੱਤਾ ਹੋਇਆ, ਦੁੱਖ ਵੀ ਦਿੱਤੇ ਹੋਏ ਨੇ, ਤੇਰੀ ਰਜ਼ਾ ਏ, ਤੈਂ ਬਹੁਤ ਕੁਝ ਦਿੱਤਾ ਹੋਇਆ ਏ। ਇੱਕ ਹੈ ਕਿ ਗੁਰੂ ਤੈਂ ਦਿੱਤਾ ਕੀ ਹੈ, ਗੁਰੂ ਨੂੰ ਨਿੰਦਣਾ, ਗੁਰੂ ਨੂੰ ਨੀਵਾਂ ਦਿਖਾਉਣਾ, ਉਹਦੇ ਵਿੱਚ ਖਿਮਾ ਕੱਢਣੀ, ਭਾਵ ਕਿ ਖਿਮਾ ਦਾ ਜਾਚਨਾ ਨਹੀਂ ਹੋਣਾ ਕਿ ਗੁਰੂ ਅਸੀਂ ਗਲਤੀ ਕਰਨੇ ਆ, ਉਹਦੇ ਵਿੱਚ ਆ ਕੇ ਤੂੰ ਗਲਤ ਕੀਤਾ, ਤੂੰ ਗਲਤੀ ਮੰਨ ਕਿ ਮੈਂ ਇਸ ਵਡਿਆਈ ਦੇ ਯੋਗ ਸੀ ਪਰ ਤੈਂ ਮੈਨੂੰ ਇਹ ਪ੍ਰਸ਼ੰਸਾ ਨਹੀਂ ਦਿੱਤੀ। ਭਾਈ ਸਾਹਿਬ ਜੀ ਕਹਿੰਦੇ ਦੋ ਤਰ੍ਹਾਂ ਦੇ ਦੁਨਿਆਵੀ ਲੋਕ ਵਿੱਚ ਵਿਚਰ ਰਹੇ ਨੇ, ਇੱਕ ਗੁਰੂ ਦਾ ਸ਼ੁਕਰਾਨਾ ਕਰ ਰਿਹਾ, ਇੱਕ ਗੁਰੂ ਦੇ ਉੱਤੇ ਮੁਨਕਰ ਹੈ। ਹੁਣ ਦੋਨਾਂ ਨੂੰ ਇੱਕ ਦੁਨਿਆਵੀ ਲੋਕ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਆਪਾਂ ਆਖ ਸਕਦੇ ਰੱਬੀ ਰੂਹ ਉਹਨਾਂ ਦੇ ਸੰਗ ਕਰਨ ਦਾ ਸਮਾਂ ਮਿਲਿਆ। ਕਹਿੰਦੇ ਭਾਈ ਸਾਹਿਬ ਗੁਰੂ ਦੇ ਵਿੱਚ ਸਮਰੱਥਾ ਨਹੀਂ ਹੈ ਸੁੱਖ ਦੇਣ ਦੀ, ਦੁੱਖ ਦੇਣ ਦੀ। ਕਹਿੰਦੇ ਕਿਵੇਂ ਭਾਈ? ਕਹਿੰਦੇ ਮੈਂ ਇੰਨੀ ਸੇਵਾ ਕਰਦਾ, ਇੰਨਾ ਸਿਮਰਨ ਹੈ, ਸਾਡੇ ਘਰ ਤੋਂ ਗੁਰੂ ਤੱਕ ਦਸਵੰਧ ਹਰ ਮਹੀਨੇ ਜਾਂਦਾ ਏ, ਹਰ ਸਾਲ ਦੇ ਵਿੱਚ ਦਸਵੰਧ ਦਿੰਦੇ ਆ, ਪਰ ਜ਼ਿੰਦਗੀ ਦੇ ਵਿੱਚ ਦੁੱਖ ਫੇਰ ਬੜੇ ਆ ਜਾਂਦੇ ਨੇ।
ਇੱਕ ਆਖਦਾ ਕਿ ਜੇ ਵਾਹਿਗੁਰੂ ਹੋਵੇ ਤਾਂ ਫਿਰ ਸਾਨੂੰ ਇਸ ਪ੍ਰਸ਼ੰਸਾ ਦਾ ਪਾਤਰ ਬਣਾਵੇ, ਆਪਣੀ ਸੇਵਾ ਤੋਂ ਸਿਮਰਨ ਤੋਂ ਖੁਸ਼ ਹੋਵੇ। ਉਹ ਕਹਿੰਦੇ ਫਿਰ ਐਂ ਕਰਿਓ, ਇੱਕ ਬੰਦਾ ਆਪਣੇ ਦੁਨਿਆਵੀ ਦੋਨਾਂ ਦੇ ਵਿੱਚੋਂ ਇੱਕ ਬੰਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇ, ਇੱਕ ਬੰਦਾ ਦੁਨਿਆਵੀ ਲੋਕ ਦੇ ਵਿੱਚ ਤੁਸੀਂ ਹੋ ਦੋਨੇ ਜਾਣੇ, ਇੱਕ ਹੁਣ ਗੁਰੂ ਤੋਂ ਮੁਨਕਰ ਹੀ ਹੈ ਨਾ ਕਿ ਗੁਰੂ ਸਾਨੂੰ ਕੀ ਦੇ ਰਿਹਾ ਏ, ਤੁਸੀਂ ਭਾਈ ਆਪਣੀ ਨਿੰਦਿਆ ਕਰੀ ਚੱਲੋ। ਕਹਿੰਦੇ ਇੰਨੇ ਦਿਨਾਂ ਬਾਅਦ ਮੇਰੇ ਕੋਲ ਫੇਰ ਆਇਓ। ਉਸ ਰੱਬੀ ਰੂਹ ਨੇ ਸਮਾਂ ਦੇ ਦਿੱਤਾ, ਇੱਕ ਸ਼ੁਕਰਾਨਾ ਕਰ ਰਿਹਾ ਕਿ ਵਾਹਿਗੁਰੂ ਸ਼ੁਕਰ ਹੈ, ਸ਼ੁਕਰ ਹੈ ਤੇਰਾ ਘਰ ਦੇ ਵਿੱਚ ਸੁੱਖ ਸ਼ਾਂਤੀ ਦਿੱਤੀ ਹੋਈ ਹੈ, ਸ਼ੁਕਰ ਹੈ ਪਰਮਾਤਮਾ ਤੇ ਅਰੋਗਤਾ ਬਖਸ਼ਿਸ਼ ਕੀਤੀ ਹੋਈ ਹੈ, ਕੋਈ ਦੁੱਖ ਨਹੀਂ ਦਿੱਤਾ ਇਸ ਸਰੀਰ ਨੂੰ, ਸ਼ੁਕਰ ਹੈ ਪਰਮਾਤਮਾ ਤੇ ਸਵਾਸ ਚਲਾ ਰਿਹਾ ਹੈ। ਸੋਹਿਲਾ ਸਾਹਿਬ ਪੜ੍ਹ ਕੇ ਅਸੀਂ ਇਸ ਸੰਧਿਆ ਦੇ ਵਿੱਚ ਪੈ ਜਾਂਦੇ ਹਾਂ। ਅੰਮ੍ਰਿਤ ਵੇਲੇ ਸਾਡੀ ਜਪਜੀ ਸਾਹਿਬ ਦੀ ਪਰਮਾਤਮਾ ਨੇ ਕਿਰਪਾ ਕਰਕੇ ਰਸਨਾ ਤੋਂ ਕਰਾਉਣਾ ਹੈ, ਕਿਸੇ ਦੀ ਸਮਰੱਥਾ ਨਹੀਂ ਹੈ। ਜਦੋਂ ਬੰਦੇ ਦਾ ਸੋਹਿਲਾ ਸਾਹਿਬ ਪੜ੍ਹਿਆ ਜਾਵੇ, ਉਹ ਦੁਨਿਆਵੀ ਲੋਕ ਦੇ ਵਿੱਚ ਆਮ ਤੌਰ ਤੇ ਮੌਤ ਦੇ ਰੂਪ ਦੇ ਵਿੱਚ ਹੀ ਹੋ ਜਾਂਦਾ ਹੈ ਜੀ। ਤੁਸੀਂ ਕਈ ਵਾਰ ਸ਼ਮਸ਼ਾਨ ਘਾਟ ਦੇ ਵਿੱਚ ਦੇਖਿਓ, ਜਦੋਂ ਬੰਦੇ ਨੂੰ ਮ੍ਰਿਤਕ ਹੋ ਜਾਂਦੀ ਹੈ ਨਾ, ਅਰਥੀ ਲਾਉਣ ਤੋਂ ਪਹਿਲਾਂ, ਉਹਨੂੰ ਲਾਂਬੂ ਲਾਉਣ ਤੋਂ ਪਹਿਲਾਂ ਭਾਈ ਸਾਹਿਬ ਬੜੇ ਅਦਬ ਤੇ ਸਤਿਕਾਰ ਦੇ ਨਾਲ ਚੌਂਕੜਾ ਸਜਾ ਕੇ ਉਹਦੇ ਸਿਰਹਾਣੇ ਬਹਿ ਕੇ ਥੋੜ੍ਹੇ ਜਿਹੇ ਅਦਬ ਦੇ ਫਰਕ ਦੇ ਨਾਲ ਸੋਹਿਲਾ ਸਾਹਿਬ ਪੜ੍ਹਦੇ ਨੇ ਕਿ ਭਾਈ ਆਤਮਿਕ ਤੌਰ ਤੇ ਬੰਦੇ ਦੀ ਮ੍ਰਿਤੂ ਹੋ ਗਈ ਹੈ। ਇਸੇ ਤਰ੍ਹਾਂ ਗੁਰੂ ਨੇ ਮਰਿਆਦਾ ਬੱਝੀ ਹੈ ਕਿ ਮਤ ਜਾਪੈ ਸਾਹ ਆਵੇ ਕੈ ਨਾ ਆਵੇ ਰਾਮ। ਕੀ ਪਤਾ ਹੈ ਸਾਡਾ ਸਾਹ ਅਗਲਾ ਅਖੀਰ ਲੈ ਕੇ ਸਾਹ ਅਖੀਰ ਲੈ ਕੇ ਹੋਰ ਅਸੀਂ ਸਾਹ ਲੈਣਾ ਏ। ਤਾਂ ਹੀ ਹਜ਼ੂਰ ਨੇ ਆਖਿਆ ਕਿ ਰੋਜ਼ਾਨਾ ਭਾਈ ਆਪਣੇ ਬਿਸਤਰੇ ਦੇ ਉੱਤੇ ਬਹਿ ਕੇ ਚੌਂਕੜਾ ਸਜਾ ਕੇ ਸਿਰ ਢੱਕ ਕੇ ਬੜੀ ਅਦਬ ਦੇ ਨਾਲ ਸੋਹਿਲਾ ਸਾਹਿਬ ਦਾ ਪਾਠ ਕਰਕੇ ਤੁਸੀਂ ਸੌਣਾ ਏ। ਕੀ ਪਤਾ ਕਿ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਇਹਦੇ ਉੱਤੇ ਹੁਣ ਕੋਈ ਮਾੜੀ ਗੱਲ ਨਹੀਂ ਜੀ। ਹਜ਼ੂਰ ਨੇ ਜੋ ਮਰਿਆਦਾ ਬੱਝੀ ਹੈ ਉਹ ਕਿਸੇ ਤੋਂ ਉਲਟ ਨਹੀਂ ਚੱਲਣ ਲਈ ਸਾਨੂੰ ਸਤਿਗੁਰੂ ਪ੍ਰੇਰਿਤ ਕਰਦੀ, ਉਹ ਗੁਰੂ ਦੇ ਦਾਇਰੇ ਦੇ ਵਿੱਚ ਰਹਿਣਾ ਸਿਖਾਉਂਦੀ ਹੈ। ਰਹੋ ਵਿਚਾਰ, ਉਹ ਨਾਮ ਰੰਗੀ ਹੀ ਰੂਹ ਨੇ ਆਖਿਆ ਕਿ ਇੱਕ ਗੁਰੂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੋ, ਇੱਕ ਗੁਰੂ ਦੀ ਭਾਈ ਤੁਸੀਂ ਨਿੰਦਿਆ ਕਰ ਰਹੇ ਹੋ, ਤੁਸੀਂ ਆਪਣੇ ਮਨ ਦੇ ਵਿੱਚ ਸ਼ੰਕਾ ਪਾਲੀ ਜਾਓ, ਇੰਨੇ ਸਮੇਂ ਬਾਅਦ ਕਹਿੰਦਾ ਮੈਨੂੰ ਆ ਕੇ ਫੇਰ ਮਿਲਿਓ। ਹੁਣ ਉਹ ਸਮੇਂ ਨੇ ਆਪਣੀ ਕਰਵਟ ਬਦਲੀ, ਉਹ ਜੋ ਸਮਾਂ ਉਸ ਪਰਮਾਤਮਾ ਦੀ ਰੂਹ ਨੇ ਦਿੱਤਾ ਹੋਇਆ ਸੀ, ਨਾਮ ਰੰਗੀ ਰੂਹ ਨੇ, ਉਹ ਸਮਾਂ ਮੁੱਕ ਗਿਆ। ਦੋਵੇਂ ਜੀ ਉੱਥੇ ਪੁੱਜੇ ਨੇ। ਕਹਿੰਦਾ ਹਾਂ ਭਾਈ ਦੱਸੋ ਕੀ ਕੀ ਮਿਲਿਆ। ਇੱਕ ਨੇ ਗੁਰੂ ਦਾ ਸ਼ੁਕਰਾਨਾ ਕੀਤਾ ਵਾਹਿਗੁਰੂ ਦਾ, ਉਸ ਪਰਮਾਤਮਾ ਦਾ, ਇੱਕ ਗੁਰੂ ਨੂੰ ਭੰਡੀ ਗਿਆ ਇਹ ਪਰਮਾਤਮਾ ਨੂੰ ਕਿ ਕੀ ਦਿੱਤਾ ਹੈ ਤਾਂ ਕੀ ਕਰਨ ਜੋਗਾ ਹੈ ਤੂੰ। ਕਹਿੰਦਾ ਜੀ ਮੇਰੇ ਕੋਲ ਤਾਂ ਰੱਖਣ ਰੱਖਣ ਮੈਂ ਰੱਖ ਰੱਖ ਭੁੱਲ ਰਿਹਾ ਕਿ ਕਿੱਥੇ ਕੁ ਪਰਮਾਤਮਾ ਨੇ ਮੈਨੂੰ ਅਜਿਹੀਆਂ ਕੁਦਰਤ ਦੇ ਭਾਗੀਦਾਰ ਬਣਾ ਦਿੱਤਾ ਹੈ। ਇੱਕ ਮੰਗ ਮੰਗ ਕੇ ਜ਼ਿੰਦਗੀ ਜਿਉਂਦਾ ਸੀ, ਇੱਕ ਰੱਖ ਰੱਖ ਭੁੱਲ ਰਿਹਾ। ਬੰਦੇ ਨੂੰ ਕਈ ਵਾਰ ਦੇਖਦੇ ਹੋਵੋਗੇ ਤੁਸੀਂ, ਹੈ ਨਾ ਜੀ, ਜਦੋਂ ਪਰਮਾਤਮਾ ਦੀ ਇਸ ਦਾਇਰੇ ਦੇ ਵਿੱਚ ਰਹਿਣ ਵਾਲੀ ਕੁਦਰਤ ਦੇ ਵਿੱਚ ਉਹ ਨਿਯਮ ਲਾਗੂ ਕਰਦੇ ਨੇ ਕਿ ਬੰਦਾ ਗਰੀਬੀ ਨਾਲ ਜੂਝਦਾ ਹੁੰਦਾ ਏ, ਇੱਕ ਦੂਜੇ ਤੋਂ ਮੰਗ ਮੰਗ ਕੇ ਡੰਗ ਸਾਰਦਾ ਹੁੰਦਾ ਏ। ਇੱਕ ਦਿਨ ਉਹ ਆ ਜਾਂਦਾ ਗੁਰੂ ਪਰਮਾਤਮਾ ਦੇ ਨਾਲ, ਅਸੀਂ ਆਪਣੇ ਵਸਤਰਾਂ ਦੇ ਵਿੱਚ ਪੈਸੇ ਰੱਖ ਕੇ ਭੁੱਲ ਜਾਂਦੇ ਹਾਂ, ਤੇ ਜਦੋਂ ਵਸਤਰ ਅਸੀਂ ਬਦਲਣ ਲੱਗਦੇ ਹਾਂ ਫਿਰ ਪਤਾ ਲੱਗਦਾ ਕਿ ਮੈਂ ਇਹਦੇ ਵਿੱਚ ਪੈਸੇ ਰੱਖੇ ਸੀ। ਕਈ ਵਾਰ ਮੰਗ ਰਿਹਾ ਹੁੰਦਾ ਬੰਦੇ ਦਾ ਡੰਗ ਲੰਘ ਜਾਵੇ, ਉਹ ਬੰਦਾ ਦੂਸਰੇ ਅੱਗੇ ਹੱਥ ਮਾ ਹੱਟ ਰਿਹਾ ਹੁੰਦਾ ਹੈ ਕਿ ਭਾਈ ਮੈਨੂੰ ਇੰਨੇ ਕੁ ਪੈਸੇ ਦੇ ਦੇ, ਮੇਰਾ ਸਮਾਂ ਲੰਘ ਜਾਵੇਗਾ, ਬੜੀ ਕਿਰਪਾ ਹੋਵੇਗੀ। ਪਰ ਇੱਕ ਵਾਰੀ ਜਦੋਂ ਵਸਤਰ ਬਦਲਣ ਲੱਗਿਆ ਬੰਦਾ ਹੱਥ ਮਾਰਦਾ ਹੈ, ਉਹ ਆਖਦਾ ਹੈ ਕਿ ਲੈ ਮੈਂ ਇਹਦੇ ਵਿੱਚ ਤਾਂ ਇੰਨੇ ਪੈਸੇ ਭੁੱਲ ਗਿਆ ਸੀ।
ਉਸੇ ਤਰ੍ਹਾਂ ਉਸ ਨਾਮਰੰਗੀ ਹੀ ਰੂਹ ਨੂੰ ਬੰਦੇ ਜਵਾਬ ਦੇ ਰਹੇ ਨੇ, ਕਹਿੰਦੇ ਜੀ ਸਾਨੂੰ ਪਤਾ ਨਹੀਂ ਲੱਗਿਆ ਮੈਨੂੰ ਕਿ ਮੇਰੇ ਘਰ ਵਿੱਚ ਕਿੰਨੀ ਕੁ ਮਾਇਆ ਦੇ ਦਿੱਤੀ ਹੈ ਉਸ ਵਾਹਿਗੁਰੂ ਨੇ, ਉਹਦਾ ਸ਼ੁਕਰਾਨਾ ਏ, ਹਜੇ ਵੀ ਨਹੀਂ ਦੇਣੋਂ ਹਟ ਰਿਹਾ, ਮੈਂ ਉਸ ਵਾਹਿਗੁਰੂ ਦਾ ਕਿਵੇਂ ਸ਼ੁਕਰਾਨਾ ਕਰਨਾ ਬੰਦ ਕਰਾਂ? ਕਹਿੰਦਾ ਹਾਂ ਭਾਈ ਤੂੰ, ਕਹਿੰਦਾ ਰੋਜ਼ਾਨਾ ਮੈਂ ਉਸ ਪਰਮਾਤਮਾ ਨੂੰ ਪੰਡੀ ਜਾ ਰਿਹਾ, ਮੈਂ ਮੰਗ ਮੰਗ ਕੇ ਗੁਜ਼ਾਰਾ ਕਰਦਾ, ਪਰ ਫਿਰ ਵੀ ਮੈਨੂੰ ਪਰਮਾਤਮਾ ਦੇ ਮੇਰੇ ਉੱਤੇ ਤਰਸ ਨਹੀਂ ਕਰਦਾ। ਹੁਣ ਦੇਖੋ, ਕਈ ਵਾਰ ਅਸੀਂ ਕਿਸੇ ਦਾ ਬੁਰਾ ਕਰੀ ਜਾਈਏ, ਅਸੀਂ ਗੁਰੂ ਤੋਂ ਆਸ ਰੱਖੀਏ ਗੁਰੂ ਸਾਡੇ ਤੇ ਤਰਸ ਕਰੇ, ਨਹੀਂ ਹੋ ਸਕਦਾ। ਕਿਉਂਕਿ ਇੱਥੇ ਆਪਾਂ ਆਖਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਗੁਰੂ ਨੇ ਸਰਬੱਤ ਦਾ ਭਲਾ ਮੰਗਣ ਲਈ ਆਖਿਆ ਏ। ਇਹ ਟੈਲੀਪੈਥੀ ਹੁੰਦੀ ਹੈ ਜੀ ਸੁਭਾਵਿਕ ਅਨੁਸਾਰ। ਤੁਸੀਂ ਕਿਸੇ ਦਾ ਬੁਰਾ ਸਮਝਣਾ ਸ਼ੁਰੂ ਕਰ ਦੇਵੋਗੇ, ਉਹ ਉਸ ਵਿਅਕਤੀ ਦੇ ਜਿਹੜਾ ਤੁਹਾਨੂੰ ਜਾਣਦਾ ਵੀ ਨਹੀਂ, ਉਹਦੇ ਮਨ 'ਚ ਤੁਹਾਡੇ ਪ੍ਰਤੀ ਵਿਚਾਰ ਪੈਦਾ ਹੋ ਜਾਣਗੇ ਕਿ ਇਹ ਵੀ ਬੰਦਾ ਮਾੜਾ ਹੀ ਹੈ। ਤੁਸੀਂ ਮਾੜਾ ਸੋਚਦੇ ਹੋ, ਉਹ ਤੁਹਾਡੇ ਬਾਰੇ ਮਾੜਾ ਸੋਚਣਾ ਸ਼ੁਰੂ ਕਰੇਗਾ। ਇਹਨੂੰ ਕਹਿੰਦੇ ਟੈਲੀਪੈਥੀ। ਹੁਣ ਸੁਭਾਵਿਕ ਹੈ ਬੰਦਾ ਆਖਦਾ ਕਿ ਮੈਂ ਮੰਗ ਮੰਗ ਗੁਜ਼ਾਰਾ ਕਰ ਰਿਹਾ, ਵਾਹਿਗੁਰੂ ਮੇਰੇ ਉੱਤੇ ਤਰਸ ਨਹੀਂ ਕਰ ਰਿਹਾ। ਉਹ ਕਹਿੰਦਾ ਠੀਕ ਹੈ, ਪਰਮਾਤਮਾ ਨਾਲ ਗੱਲ ਕਰਦੇ ਹਾਂ। ਹੁਣ ਸੁਭਾਵਿਕ ਹੁੰਦੀ ਹੈ ਜੀ, ਮਨ ਸਮਝਾਵਣ ਕਰਨੇ ਵਾਲੀ ਗੱਲ ਹੈ। ਨੇ ਯੋਗ ਸਾਧਨਾ ਅਨੁਸਾਰ ਸਮਾਧੀ ਲਾਈ, ਸਮਾਧੀ ਦੇ ਵਿੱਚ ਲੀਨ ਹੋ ਗਿਆ, ਵਾਹਿਗੁਰੂ ਨਾਲ ਉਸ ਪਰਮਾਤਮਾ ਨੇ ਇੱਕ ਮੁੱਖ ਹੋ ਕੇ ਵਿਚਾਰ ਕਰ ਰਿਹਾ ਹੈ। ਕਹਿੰਦਾ ਵਾਹਿਗੁਰੂ ਕਦੇ ਬੰਦਾ ਰੱਖ ਰੱਖ ਕੇ ਨਹੀਂ ਸੀ ਭੁੱਲ ਰਿਹਾ, ਬੰਦਾ ਮੰਗ ਮੰਗ ਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰ ਰਿਹਾ ਸੀ। ਇਹ ਬੰਦਾ ਆਖਦਾ ਹੈ ਕਿ ਵਾਹਿਗੁਰੂ ਨੂੰ ਬੜਾ ਕੁਝ ਦੇ ਦਿੱਤਾ ਏ, ਹੁਣ ਉਸ ਵਾਹਿਗੁਰੂ ਨੂੰ ਆਖਦਾ ਹੈ ਕਿ ਬਸ ਕਰ, ਮੇਰੇ ਕੋਲ ਬਹੁਤ ਕੁਝ ਹੈ। ਉਸ ਨਾਮਰੰਗੀ ਰੂਹ ਨੂੰ ਸ਼ਬਦ ਵਰਤੇ ਸੀ ਇਸ ਨੇ, ਕਹਿੰਦਾ ਜੀ ਮੈਂ ਮੇਰੇ ਕੋਲ ਬੇ ਬਹੁਤ ਕੁਝ ਦੇ ਦਿੱਤਾ ਉਸ ਵਾਹਿਗੁਰੂ ਨੇ, ਹੁਣ ਉਸ ਵਾਹਿਗੁਰੂ ਨੂੰ ਆਖੋ ਕਿ ਬੰਦ ਕਰ ਦੇਵੇ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਫਿਰ ਉਸ ਵਾਹਿਗੁਰੂ ਨੇ ਸ਼ਬਦ ਵਰਤਿਆ ਪਰਮਾਤਮਾ ਨੇ, ਕਹਿੰਦਾ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇਵੇ, ਮੈਂ ਇਹਨੂੰ ਦੇਣਾ ਬੰਦ ਕਰ ਦੇਵਾਂਗਾ। ਕਹਿੰਦਾ ਸੁਭਾਵਿਕ ਹੈ, ਵਾਹਿਗੁਰੂ ਸ਼ਬਦ ਵਰਤਨੇ ਕਿ ਮੇਰਾ ਸ਼ੁਕਰਾਨਾ ਕਰਨਾ ਬੰਦ ਬੰਦ ਕਰ ਦੇਣ, ਮੈਂ ਇਹਨੂੰ ਦੇਣਾ ਬੰਦ ਕਰ ਦੇਵਾਂਗਾ, ਤੇ ਇਹ ਮੇਰਾ ਸ਼ੁਕਰਾਨਾ ਸ਼ੁਰੂ ਕਰ ਦੇਵੇ, ਇਹਨੂੰ ਮੈਂ ਦੇਣਾ ਸ਼ੁਰੂ ਕਰ ਦੇਵਾਂਗਾ। ਹੁਣ ਸੁਭਾਵਿਕ ਹੈ, ਨਿੰਦਿਆ ਹੋ ਗਈ ਤੇ ਚੁਗਲੀ ਹੋ ਗਈ ਤੇ ਦਵੈਸ਼ ਹੋ ਗਈ, ਇਹ ਸਾਨੂੰ ਨੀਵੇਂ ਵੱਲ ਲੈ ਕੇ ਜਾ ਰਹੇ ਨੇ। ਹੁਣ ਜਦੋਂ ਨਾਮਰੰਗੀ ਰੂਹ ਨੇ ਸਵਾਲਾਂ ਦਾ ਜਵਾਬ ਉਸ ਦੋਨਾਂ ਵਿਅਕਤੀਆਂ ਨੂੰ ਦਿੱਤਾ ਕਿ ਭਾਈ ਵਾਹਿਗੁਰੂ ਪਰਮਾਤਮਾ ਤਾਂ ਇਹ ਕਹਿ ਰਿਹਾ ਕਿ ਤੂੰ ਭਾਈ ਮੇਰਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵੇ, ਤੈਨੂੰ ਮੈਂ ਮੰਗਣ ਤੋਂ ਮੁਹਤਾਜ ਕਰ ਦਿੰਦਾ ਵਾਂ, ਤੂੰ ਮੇਰਾ ਭਾਈ ਸ਼ੁਕਰਾਨਾ ਬੰਦ ਕਰ ਦੇ। ਪਰਮਾਤਮਾ ਕਹਿੰਦਾ ਮੈਂ ਸਭ ਕੁਝ ਦੇਣਾ ਤੈਨੂੰ ਇੱਥੇ ਬੰਦ ਕਰ ਦੇਵਾਂਗਾ। ਉਹ ਕਹਿੰਦਾ ਨਹੀਂ ਜੀ, ਇਹ ਨਹੀਂ ਹੋ ਸਕਦਾ, ਸ਼ੁਕਰਾਨਾ ਤਾਂ ਸਾਡੇ ਘਰ ਤੋਂ ਸ਼ੁਰੂ ਹੋ ਰਿਹਾ ਏ, ਜਿੱਥੇ ਪਰਮਾਤਮਾ ਨੇ ਇੱਕ ਸਵਾਸ ਦਿੱਤਾ ਤਾਂ ਵੀ ਸ਼ੁਕਰਾਨਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡਾ। ਸਾਡੇ ਧੀ ਪੁੱਤਰ ਲਾਇਕ ਨਿਕਲੇ ਨੇ, ਸ਼ੁਕਰਾਨਾ ਹੈ ਸਤਿਗੁਰੂ ਜੀ ਤੁਹਾਡਾ। ਸਾਡੇ ਮਾਂ ਪਿਓ ਨੂੰ ਬੜੀ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹੋਇਆ ਗੁਰੂ ਰਾਮਦਾਸ ਪਾਤਸ਼ਾਹ ਜੀ, ਸ਼ੁਕਰਾਨਾ ਹੈ ਤੁਹਾਡਾ। ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ ਸਤਿਗੁਰੂ ਜੀ, ਸ਼ੁਕਰਾਨਾ ਹੈ ਤੁਹਾਡਾ। ਇਹ ਮਨ ਵਿੱਚ ਕਦੇ ਵੀ ਆਪਣੇ ਵਿੱਚ ਆਸ ਨਾ ਪਾਲੋ ਕਿ ਗੁਰੂ ਨੇ ਕੁਝ ਦਿੱਤਾ ਹੀ ਨਹੀਂ, ਗੁਰੂ ਸਾਹਮਣੇ ਤੁਹਾਨੂੰ ਬੇਅੰਤ ਦਿੱਤਾ ਹੋਇਆ ਸਤਿਗੁਰੂ ਪਿਆਰਿਓ। ਘਰ ਵਿੱਚ ਦੇਹ ਅਰੋਗਤਾ ਏ, ਚੜ੍ਹਦੀ ਕਲਾ ਏ, ਬੜਾ ਖਾਂਦੇ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਆਪਣਾ ਭੋਜਨ ਛਕਦੇ ਹੋ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਰੋਗ ਨਹੀਂ ਹੈ। ਘਰ ਵਿੱਚ ਬੜੇ ਅਦਬ ਦੇ ਸਤਿਕਾਰ ਦੇ ਨਾਲ ਸਾਰੇ ਜੀਅ ਬਹਿ ਕੇ ਤੁਸੀਂ ਦੁੱਖ ਸੁੱਖ ਸਾਂਝਾ ਕਰਦੇ ਹੋ। ਨਹੀਂ ਤਾਂ ਅੱਜ ਤੁਸੀਂ ਦੇਖਦੇ ਹੋ ਵਿਚਾਲੇ ਕੰਧਾਂ ਨਿਕਲ ਕੇ ਇੱਕ ਦਾ ਮੂੰਹ ਉਧਰ ਨੂੰ ਹੈ, ਇੱਕ ਦਾ ਉਧਰ ਨੂੰ ਹੈ। ਇੱਥੇ ਪਰਮਾਤਮਾ ਦੀ ਗੱਲ ਹੋਵੇਗੀ। ਆਪਾਂ ਪਿੱਛੇ ਜੇ ਗੱਲ ਕਰਕੇ ਆ ਕੇ ਹਟੇ ਸੀ ਕਿ ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਜਿੱਥੇ ਬਹਿ ਕੇ ਇੱਕ ਪਰਮਾਤਮਾ ਦੀ ਗੱਲ ਹੋਵੇ, ਸਤ ਸੰਗਤ ਉਹ ਨਿਬੜਦੀ ਹੁੰਦੀ ਹੈ।
ਸ਼ੁਕਰਾਨਾ ਤੇ ਅਦਬ ਹਜ਼ੂਰ ਸਾਨੂੰ ਇਸੇ ਤਰ੍ਹਾਂ ਸਿਖਾਉਂਦੇ ਨੇ। ਜਦੋਂ ਸ਼ੁਕਰਾਨਾ ਸਾਡੇ ਘਰ ਤੋਂ ਸ਼ੁਰੂ ਹੋ ਜਾਵੇਗਾ, ਹਜ਼ੂਰ ਸਾਨੂੰ ਮੰਗਣ ਤੋਂ ਮੁਹਤਾਜ ਕਰ ਦੇਵੇਗਾ। ਜਦੋਂ ਗੁਰੂ ਉੱਤੇ ਸਾਨੂੰ ਸ਼ੰਕਾ ਹੋ ਜਾਂਦਾ ਏ, ਫਿਰ ਸੁਭਾਵਿਕ ਹੈ ਜੀ, ਫਿਰ ਬੰਦਾ ਮੰਗ ਮੰਗ ਕੇ ਥੱਕਦਾ ਏ, ਪਰਮਾਤਮਾ ਫਿਰ ਕਦੇ ਸਾਡੀ ਝੋਲੀ ਦੇ ਵਿੱਚ ਨਾਮਦਾਨ ਨਹੀਂ ਪਾਉਂਦਾ। ਅਗਲੀ ਪੰਕਤੀ ਹਜ਼ੂਰ ਨੇ ਸਾਨੂੰ ਸ਼ਬਦ ਵਰਤ ਕੇ ਸਮਝਾਇਆ ਏ, ਸੁਣ ਗੱਲਾਂ ਗੁਰ ਪਹਿ ਆਇਆ, ਨਾਮਦਾਨ ਇਸ਼ਨਾਨ ਦ੍ਰਿੜਾਇਆ। ਆਪਾਂ ਹੁਣ ਗੱਲ ਕਰਕੇ ਹਟਿਆ ਗੁਰੂ ਦੀ, ਗੁਰੂ ਦੀਆਂ ਗੱਲਾਂ ਸੁਣ ਕੇ ਕਿਵੇਂ ਗੁਰੂ ਕੋਲ ਜਾਇਆ ਜਾ ਸਕਦਾ ਹੈ। ਅਗਲੀ ਪੰਕਤੀ ਗੁਰੂ ਸਾਹਿਬ ਨਾਮਦਾਨ ਇਸ਼ਨਾਨ ਦ੍ਰਿੜਾਇਆ। ਨਾਮਦਾਨ ਹੁੰਦਾ ਜੀ ਹੁਣ ਗੁਰੂ ਦੀ ਕਿਰਪਾ ਦੇ ਨਾਲ ਉਹਦੀ ਵਾਹਿਗੁਰੂ ਦੀ ਰਸਨਾ, ਉਹਦੀ ਰਸ ਆਪਣੀ ਰਸਨਾ ਦੇ ਉੱਤੋਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਤੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਮੰਗਣਾ। ਹੁਣ ਗੁਰੂ ਦਾ ਸ਼ੁਕਰਾਨਾ ਕਰਨਾ ਹੀ ਨਾਮਦਾਨ ਹੈ ਨਾ। ਆਪਾਂ ਰੋਜ਼ਾਨਾ ਕਿੰਨੇ ਸਤਮ ਗੁਰੂ ਸਾਹਿਬ ਜੀ ਅੱਗੇ ਮੰਗਦੇ ਹਾਂ ਲਗਭਗ ਅੱਠ ਦਾਨ, ਨਾਮਦਾਨ, ਇਸ਼ਨਾਨ ਦਾਨ, ਸਤਿਗੁਰੂ ਜੀ ਸਾਨੂੰ ਦਿਓ, ਸਾਨੂੰ ਬਖਸ਼ਿਸ਼ ਕਰਿਓ, ਸਾਨੂੰ ਵਿਵੇਕ ਦਾਨ ਦਿਓ, ਸਾਨੂੰ ਇਹ ਆਹ ਗੁਰੂ ਸਾਹਿਬ ਜੀ ਇਸ਼ਨਾਨ ਦਾਨ ਦੀਆਂ ਦਾਤਾਂ ਦੇ ਨਾਲ ਕਿਰਤਾਰਥ ਕਰਕੇ ਆਪਣੀ ਨਾਮ ਬਾਣੀ ਨਾਲ ਜੁੜਨ ਦਾ ਉੱਦਮ ਉਪਰਾਲਾ ਬਖਸ਼ਿਓ, ਗੁਰੂ ਸਾਹਿਬ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਓ। ਹਜ਼ੂਰ ਕਹਿੰਦੇ ਇਸ਼ਨਾਨ ਦ੍ਰਿੜਾਇਆ, ਗੁਰੂ ਨੇ ਕਿਰਪਾ ਕਰ ਦਿੱਤੀ, ਹਿਰਦੇ ਘਰ ਵਿੱਚ ਨਾਮ ਦਾ, ਦਾਨ ਦਾ, ਨੋਮ ਦਾ ਬੀਜ ਬੀਜ ਕੇ ਇਸ਼ਨਾਨ ਦਾਨ ਦੇ ਨਾਲ ਉਸ ਬੀਜ ਨੂੰ ਸਿੰਜ ਦਿੱਤਾ ਏ। ਹਜ਼ੂਰ ਕਹਿੰਦੇ ਹੁਣ ਇਹ ਪੇੜ ਬਣਨ ਲੱਗਿਆ, ਪੌਦਾ ਬਣਨ ਲੱਗਿਆ ਦੇਰ ਨਹੀਂ ਲੱਗਣੀ। ਸਭ ਮੁਕਤ ਹੋਆ ਸਹਿ ਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਓ। ਜਿਹੜਾ ਵੀ ਇਸ ਨਾਮ ਰੰਗੀ ਹਜ਼ੂਰ ਕਹਿੰਦੇ ਭਾਈ ਨਾਮ ਦਾ ਸੰਗ ਕਰ ਜਾਵੇਗਾ ਨਾ, ਨਾਮ ਦਾਨ ਇਸ਼ਨਾਨ ਦ੍ਰਿੜਾਇਆ, ਜਿਹਨੇ ਵੀ ਦ੍ਰਿੜਤਾ ਦੇ ਨਾਲ ਇਸ ਹਿਰਦੇ ਘਰ ਵਿੱਚ ਉਸ ਨਾਮ ਦਾਨ ਨੂੰ ਥਾਂ ਦੇ ਦਿੱਤੀ, ਹਜ਼ੂਰ ਕਹਿੰਦੇ ਮੁਕਤ ਹੋਆ ਸਹਿ ਸਾਰੜਾ। ਸਭ ਸਭ ਦੀ ਹਜ਼ੂਰ ਨੇ ਸ਼ਬਦ ਵਰਤਿਆ, ਮੂਹਰੇ ਸਭ ਤੋਂ ਅਗੇਤਰ ਸ਼ਬਦ ਲਾਏ, ਸਭ ਹੋਆ ਸਹਿ ਸਾਰੜਾ। ਸਹਿ ਸਾਰੜਾ ਦਾ ਅਰਥ ਸਾਰੇ ਸੰਸਾਰ ਦੇ ਵਿੱਚ, ਇਹਦੇ ਵਿੱਚ ਸਾਡਾ ਵੈਰੀ ਵੀ ਆ ਜਾਂਦਾ ਏ, ਸਾਡਾ ਵਿਰੋਧੀ ਵੀ ਆ ਜਾਂਦਾ ਏ, ਉਹ ਵੀ ਆ ਜਾਂਦਾ ਜਿਹਦਾ ਅਸੀਂ ਕਦੇ ਭਲਾ ਮੰਗ ਕੇ ਨਹੀਂ ਦੇਖਿਆ। ਹਜ਼ੂਰ ਕਹਿੰਦੇ ਨਾਨਕ ਸੱਚੀ ਬੇੜੀ ਚੜ੍ਹ ਜੀਓ। ਹੇ ਨਾਨਕ, ਹੁਣ ਬੇੜੀ ਹੁੰਦੀ ਹੈ ਜੀ ਸੁਭਾਵਿਕ ਹੈ, ਮਲਾਹ ਦੇ ਦਾਰ, ਮਲਾਜੇਦਾਰ, ਉਹ ਕਿਸ਼ਤੀ, ਉਹ ਜਹਾਜ਼। ਹਜ਼ੂਰ ਕਹਿੰਦੇ ਨਾਨਕ ਨਾਮ ਅਜਿਹੀ ਬੇੜੀ ਸੱਚੀ ਹੈ ਨਾ, ਜਿਹਦੇ ਉੱਤੇ ਬੰਦਾ ਸੁਭਾਵਿਕ ਹੈ ਗੁਰੂ ਦੀ ਕਿਰਪਾ ਨਾਲ ਚੜ੍ਹ ਜਾਵੇਗਾ, ਉਹ ਇਸ ਮਾਇਆ ਦੇ ਪਦਾਰਥਾਂ ਤੋਂ ਵੀ ਬਚ ਜਾਵੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਵੀ ਬਚ ਜਾਵੇਗਾ, ਤੇ ਸੁਭਾਵਿਕ ਹੈ ਸੰਸਾਰ ਤੋਂ, ਇਸ ਭਵ ਸਾਗਰ ਤੋਂ ਸਹਿਜੇ ਹੀ ਪਾਰ ਹੋ ਜਾਵੇਗਾ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ। ਸਰਬ ਸ੍ਰਿਸ਼ਟ, ਇੱਥੇ ਵੀ ਅਗੇਤਰ ਸ਼ਬਦ ਵਰਤਿਆ ਸਭ। ਗੁਰੂ ਅਰਜਨ ਦੇਵ ਪਾਤਸ਼ਾਹ ਸਾਰੀ ਸ੍ਰਿਸ਼ਟੀ ਹੀ ਪਰਮਾਤਮਾ ਤੈਨੂੰ ਦਿਨ ਰਾਤ ਸਲਾਉਂਦੀ ਹੈ, ਤੇਰਾ ਸ਼ੁਕਰਾਨਾ ਕਰ ਰਹੀ ਹੈ, ਤੇਰੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਰਹੀ ਹੈ। ਦੇ ਕੰਨ ਸੁਣੋ ਅਰਦਾਸ ਜੀਓ। ਆਪਾਂ ਰੋਜ਼ਾਨਾ ਕਈ ਵਾਰ ਸ਼ਬਦ ਵਰਤ ਲੈਂਦੇ ਹਾਂ, ਤੁਸੀਂ ਸੁਣਦੇ ਵੀ ਹੋਵੋਗੇ ਕਿ ਮੇਰੇ ਵੱਲ ਕੰਨ ਕਰ ਭਾਈ, ਗੌਰ ਨਾਲ ਕੰਨ ਸੁਣ ਮੇਰੀ। ਉਹੀ ਗੁਰੂ ਸਾਹਿਬ ਨੇ ਸ਼ਬਦ ਵਰਤਿਆ ਏ, ਦੇ ਕੰਨ ਸੁਣੋ ਅਰਦਾਸ ਜੀਓ। ਪਰਮਾਤਮਾ ਬੜੀ ਗੌਰ ਦੇ ਨਾਲ ਬੜੀ ਇਕਾਗਰ ਨਾਲ ਤੁਹਾਡੀ ਅਰਦਾਸ ਸੁਣ ਰਿਹਾ ਹੁੰਦਾ ਹੈ। ਤਾਂ ਹੀ ਕਈ ਵਾਰ ਸਾਡੇ ਵਿਦਵਾਨ ਆਖਦੇ ਹੁੰਦੇ ਨੇ ਕਿ ਭਾਈ ਅਰਦਾਸ ਪਰਮਾਤਮਾ ਨਾਲ ਮਿਲਾਪ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੁੰਦਾ ਹੈ। ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੇ ਬੈਠੇ ਅਰਦਾਸ ਨੂੰ ਛੱਡ ਕੇ ਚਲੇ ਜਾਂਦੇ ਹਾਂ ਨਾ, ਕਈ ਵਾਰ ਅਸੀਂ ਆਪਣੇ ਕੰਮ ਨੂੰ ਉਹ ਤਰਜੀਹ ਦੇ ਦਿੰਦੇ ਹਾਂ। ਇੱਥੇ ਤਾਂ ਕਈ ਵਾਰ ਗੁਰੂ ਦੇ ਸਿੱਖ ਅਜਿਹੇ ਉੱਠਦੇ ਦੇਖੇ ਨੇ, ਗੁਰੂ ਦਾ ਹੁਕਮਨਾਮਾ ਸ਼ੁਰੂ ਹੋ ਰਿਹਾ ਹੁੰਦਾ ਹੈ, ਭਾਈ ਸਾਹਿਬ ਅਜੇ ਮੰਗਲਾਚਰਨ ਕਰ ਰਹੇ ਹੁੰਦੇ ਨੇ, ਉਹ ਬਾਹਰੋਂ ਹੀ ਹਜ਼ੂਰ ਨੂੰ ਮੱਥਾ ਟੇਕ ਕੇ ਗੁਰੂ ਬਾਹਰ ਚਲੇ ਜਾਂਦੇ ਨੇ। ਸਭ ਤੋਂ ਝੋਲੀ ਖਾਲੀ ਤਾਂ ਉਸੇ ਵੇਲੇ ਅਸੀਂ ਲੈ ਗਏ ਹਾਂ। ਗੁਰੂ ਦਾ ਹੁਕਮ ਹੋ ਰਿਹਾ ਅਦਬ ਨਾਲ, ਜਿੱਥੇ ਤੁਸੀਂ ਸਾਵਧਾਨ ਹੋ ਕੇ ਖਲੋ ਜਾਓ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੋਲ ਰਹੇ ਨੇ, ਸਾਡੇ ਵਡੇਰੇ ਸਾਨੂੰ ਬੋਲ ਕੇ ਸੁਣਾ ਰਹੇ ਨੇ ਕਿ ਭਾਈ ਆਹ ਤੇਰਾ ਹੁਕਮ ਹੈ, ਤੇਰੇ ਲਈ ਪੱਲੇ ਬੰਨ੍ਹ ਲੈ। ਅਸੀਂ ਉਹ ਹੁਕਮ ਨੂੰ ਅਣਗੌਲਿਆ ਕਰਕੇ ਅਸੀਂ ਆਪਣੇ ਕੰਮ ਨੂੰ ਤਰਜੀਹ ਦੇ ਕੇ ਚਲੇ ਜਾਂਦੇ ਹਾਂ। ਹਾਂ, ਕਈ ਵਾਰ ਹੋ ਜਾਂਦਾ, ਕਈ ਵਾਰ ਜ਼ਿਆਦਾ ਜ਼ਰੂਰੀ ਹੋਵੇ, ਗੁਰੂ ਨੂੰ ਨਿਮਖ ਬੇਨਤੀ ਕਰੋ ਕਿ ਸਤਿਗੁਰੂ ਜੀ ਆਹ ਗੱਲ ਹੈ। ਜਦੋਂ ਸੂਖਮ ਬੇਨਤੀ ਹੋਵੇਗੀ ਸਤਿਗੁਰੂ ਜੀ ਉਹ ਵੀ ਸੁਣਦੇ ਨੇ। ਪਰ ਹਜ਼ੂਰ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਅਰਦਾਸ ਤੇ ਪਰਮਾਤਮਾ ਨਾਲ ਮਿਲਾਪ ਕਰਨ ਦਾ ਸਭ ਤੋਂ ਸੌਖਾ ਤਰੀਕਾ ਜੇ ਗੁਰੂ ਦੇ ਪਰਮਾਤਮਾ ਨਾਲ ਤੁਸੀਂ ਗੱਲ ਕਰਨੀ ਹੋਵੇ, ਇਕਾਗਰਤਾ ਦੇ ਨਾਲ ਇੱਕਮਿਕ ਹੋ ਕੇ ਮਨ ਵਿੱਚ ਦਵੈਸ਼ ਭਾਵਨਾ ਕੱਢ ਕੇ ਉਸ ਵਾਹਿਗੁਰੂ ਨਾਲ ਅਰਦਾਸ ਦੇ ਇੱਕਮਿਕ ਹੋ ਕੇ ਜੁੜੋ, ਤੁਹਾਨੂੰ ਪਰਮਾਤਮਾ ਆਪ ਤੁਹਾਡੇ ਨਾਲ ਵਿਚਰੇਗਾ। ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਕਿ ਦਿਆਲ ਸਦਾ ਅੰਗ ਸੰਗੇ ਅਭੰਗੰ ਭੂਪ ਦੇ, ਸਦਾ ਹੀ ਅੰਗ ਸੰਗ ਹੈ ਉਸ ਵਾਹਿਗੁਰੂ ਦੇ ਨਾਲ ਅਸੀਂ ਤੇ ਸਾਡੇ ਵਾਹਿਗੁਰੂ ਸਾਡੇ ਨਾਲ ਹੈ। ਇੱਕਮੇਕਾਂ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਅਖੀਰਲੇ ਬੰਦ ਦੀ ਸਮਾਪਤੀ ਹੋ ਰਹੀ ਹੈ, ਬਾਰ੍ਹਵੇਂ ਬੰਦ ਦੀ। ਸਤਿਗੁਰੂ ਨੇ ਆਖਿਆ ਦੇ ਕੰਨ ਸੁਣੋ ਅਰਦਾਸ ਜੀਓ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੜੇ ਗੌਰ ਨਾਲ ਸਾਡੀ ਅਰਦਾਸ ਸੁਣ ਰਹੇ ਨੇ, ਪਰ ਅਸੀਂ ਉਹ ਅਰਦਾਸ ਕਰ ਨਹੀਂ ਪਾਏ ਜਿਹਦੇ ਨਾਲ ਹਜ਼ੂਰ ਤੱਕ ਸਾਡੀ ਗੱਲ ਪੁੱਜਣੀ ਚਾਹੀਦੀ ਸੀ, ਕਿਉਂਕਿ ਮਨ ਵਿੱਚ ਤ੍ਰਿਸ਼ਨਾਵਾਂ ਪੈਦਾ ਹੋ ਰਹੀਆਂ ਨੇ। ਗੁਰੂ ਤੋਂ ਗੁਰੂ ਨੂੰ ਨਹੀਂ ਮੰਗਿਆ ਜਾ ਰਿਹਾ, ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਨਹੀਂ ਮੰਗਿਆ ਜਾ ਰਿਹਾ, ਗੁਰੂ ਤੋਂ ਦਾਤਾਂ ਮੰਗੀਆਂ ਜਾ ਰਹੀਆਂ ਨੇ। ਮੰਗਣੀਆਂ ਵੀ ਚਾਹੀਦੀਆਂ ਨੇ, ਸਾਡਾ ਹੱਕ ਵੀ ਹੈ, ਅਸੀਂ ਸਤਿਗੁਰੂ ਤੋਂ ਹੀ ਮੰਗਣਾ ਹੈ। ਕਈ ਵਾਰ ਗੁਰੂ ਤੋਂ ਗੁਰੂ ਨੂੰ ਮੰਗ ਕੇ ਦੇਖੋ, ਗੁਰੂ ਤੋਂ ਨਾਮਦਾਨ ਦੀ ਦਾਤ ਲੈ ਕੇ ਦੇਖੋ, ਬੜਾ ਹਜ਼ੂਰ ਦੀ ਕਿਰਪਾ ਦੇ ਪਾਤਰ ਬਣਾਉਣਗੇ। ਠੋਕ ਵਜਾਏ ਸਭ ਡਿਠੀਆਂ, ਤੁਸੀਂ ਆਪੇ ਲਇਨ ਛਡਾਏ ਜੀਓ। ਮੈਂ ਠੋਕ ਕੇ ਕਹਿ ਰਿਹਾ ਵਾਂ ਭਾਈ, ਉਹ ਨਾਮ ਰੰਗੀ ਰੂਹ ਦਾ ਇਹ ਦਾਅਵਾ ਹੋ ਜਾਂਦਾ ਹੈ, ਜਿਹੜਾ ਨਿਤਨੇਮ ਕਰਦਾ ਹੈ ਨਾ ਉਹ ਦਾਅਵੇਦਾਰ ਹੋ ਜਾਂਦਾ ਹੈ। ਜਿਹੜਾ ਰੋਜ਼ਾਨਾ ਗੁਰੂ ਦਾ ਸਹਿਜ ਪਾਠ ਵਿਚਰ ਰਿਹਾ ਕਰ ਰਿਹਾ, ਜ਼ਿੰਦਗੀ ਦੇ ਵਿੱਚ ਕੋਈ ਵੀ ਤੁਸੀਂ ਧਰਮ ਦਾ ਕਰਮ ਕਰਦੇ ਹੋ ਨਾ, ਚਾਹੇ ਸੇਵਾ ਹੈ, ਚਾਹੇ ਸਿਮਰਨ ਹੈ, ਚਾਹੇ ਕਿਸੇ ਦੇ ਭਲੇ ਯੋਗ ਕਰਮ ਨੇ, ਹਜ਼ੂਰ ਕਹਿੰਦੇ ਉਹ ਬੰਦਾ ਦਾਅਵੇਦਾਰ ਹੋ ਜਾਂਦਾ ਹੈ ਕਿ ਮੈਨੂੰ ਪਰਮਾਤਮਾ ਆਪ ਛੁਡਾਵੇਗਾ, ਕਿਉਂਕਿ ਠੋਕ ਵਜਾਏ ਸਭ ਡਿਠੀ ਆ। ਮੈਂ ਕਹਿ ਸਕਦਾ ਵਾਂ ਕਿ ਭਾਈ ਤੁਸੀਂ ਆਪੇ ਲਇਨ ਛਡਾਏ ਜੀਓ, ਮੈਨੂੰ ਗੁਰੂ ਸਾਹਿਬ ਆਪ ਆਪਣੇ ਹੱਥ ਆਪਣਾ ਕੀਮਤੀ ਤੇ ਮਿਹਰਾਂ ਭਰਿਆ ਹੱਥ ਦੇ ਕੇ ਮੈਨੂੰ ਇਸ ਭਵ ਸਾਗਰ ਤੋਂ ਪਾਰ ਕਰਾਉਣਗੇ। ਗੁਰੂ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ। ਸਤਿਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਵਿੱਚ ਕਈ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅਣਗਹਿਲੀਆਂ ਹੋ ਗਈਆਂ ਨੇ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ, ਦਇਆ ਦੇ ਘਰ ਵਿੱਚ ਆ ਕੇ ਗੁਰੂ ਸਾਹਿਬ ਹੋਈਆਂ ਗਲਤੀਆਂ ਦੀ ਖਿਮਾ ਬਖਸ਼ ਦੇਣ। ਆਪ ਜੀ ਬਖਸ਼ਣ ਦੇ ਯੋਗ ਹੋ, ਕਿਰਪਾ ਕਰਕੇ ਹੋਈਆਂ ਗਲਤੀਆਂ ਦੀ ਖਿਮਾ ਬਖਸ਼ ਲੈਣੀ ਜੀ। ਦੁਬਾਰਾ ਫਿਰ ਗੁਰੂ ਫਤਿਹ ਕਰੋ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।